ਮੰਮੀ, ਮੈਂ ਕਹਿਣ ਡਈ ਸੀ ਵੀ ਆਪਾਂ ਉਹਦੇ ਨੂੰ ਪਿੰਨੀਆਂ ਪੁੰਨੀਆਂ ਬਣਾ ਕੇ ਭੇਜ ਦਈਏ, ਆਇਆ ਤਾਂ ਉੱਤੋਂ ਜਾਣਾ ਨਹੀਂ ਅਜੇ।
ਹਾਂ, ਕੀ ਆਂਦਾ ਵਾ ਫੋਨ ਦੇ ਉੱਤੇ?
ਉਹਨੇ ਤਾਂ ਕੀ ਆਖਣਾ ਵਾ, ਤੇ ਮੈਂ ਕਿਹਾ ਵਾਹਵਾ ਸ਼ੌਕੀਨ ਆ ਖੋਏ ਦੀਆਂ ਪਿੰਨੀਆਂ ਦਾ, ਤੇ ਆਪਾਂ ਬਣਾ ਕੇ ਤੇ ਭੇਜ ਦਈਏ।
ਹਾਂ, ਆਹੋ, ਉਸ ਤਰ੍ਹਾਂ ਤੇ ਸ਼ੌਕੀਨ ਆ ਪੋਤਾ ਮੇਰਾ, ਉਹ ਮੰਗਦਾ ਹੁੰਦਾ ਵਾ ਸ- ਆਏ ਸਿਆਲ ਹੀ, ਬੀਬੀ ਅਹ ਆਪਾਂ ਖੋਏ ਖਾਏ ਦੀਆਂ ਪਿੰਨੀਆਂ ਬਣਾਈਏ।
ਆਹੋ। ਹਾਂ।
ਤੇ ਹੁਣ ਵੀ ਉੱਥੇ ਆ ਤੇ ਹੁਣ ਵੀ ਉਹਦਾ ਜੀ ਕਰਦਾ ਹੋਣਾ।
ਆਹੋ, ਉਹੀ ਨਾ ਵੀ ਮੈਂ ਕਿਹਾ ਮੁੱਲ ਦੀ ਚੀਜ਼ ਤਾਂ ਉਹਦਾ ਕਿਹੜੀ ਏਦਾਂ ਦੀ ਘਰ ਵਰਗੀ ਥੋੜੀ ਹੁੰਦੀ ਆ ਨਾ।
ਨਾ ਘਰ ਵਰਗੀ ਥੋੜੀ ਬਣਦੀ ਕਿ ਜਾਤੀਏ ਹੱਥੀਂ ਚੀਜ਼ ਬਣਾਉਣੀ, ਵਿੱਚ ਕਿੰਨਾ ਕੁਛ ਪਾਈਦਾ, ਬਦਾਮ ਪਾਈਦੇ ਆ, ਕਾਜੂ ਪਾਈਦੇ ਆ, ਫੇਰ ਆਪਣੇ ਮਗਜ ਪਾਈਦੇ ਆ।
ਹਾਂ। ਆਹੋ।
ਇਹ ਕੀ ਉਹ ਜਿਹੜੇ ਫੁੱਲ ਮਖਾਣੇ ਹੋਣ ਉਹ ਵੀ ਆਂਦੇ ਚੰਗੇ ਆ ਨਿਗਾਹ ਨਿਗਾਹ ਦੇ ਉੱਤੇ।
ਹਾਂ, ਨਾਲੇ ਉਹ ਵੀ ਚੀਜ਼ ਜਿਹੜੀ ਆਪਾਂ ਰੀਝ ਨਾਲ ਬਣਾਈ ਦੀ ਘਰ, ਤੇ ਜਿਹੜਾ ਹਲਵਾਈਆਂ ਤੋਂ ਲੈ ਕੇ ਖਾਣੀ ਉਹ ਥੋੜੀ ਗੱਲ ਬਣਦੀ ਆ।
ਰੀਝ ਨਾਲ ਘਰ ਬਣਾਈ ਦੇ ਆ। ਨਾ ਨਾਲੇ ਘਿਓ ਘਰ ਦੇਸੀ ਪੈ ਜਾਂਦਾ।
ਹਾਂ।
ਰੱਖਿਆ ਮੈਂ ਦੋ ਕਿੱਲੋ ਘਿਓ ਬਣਾ ਕੇ।
ਆਹੋ, ਤੇ ਫਿਰ ਨਾ ਬਾਕੀ ਸਮਾਨ ਮੰਗਾ ਕੇ ਤੇ ਫਿਰ ਉਹਨੂੰ ਬਣਾ ਕੇ ਤੇ ਭੇਜ ਦਈਏ ਨਾ।
ਆਹੋ, ਜੋਦੇ ਨੂੰ ਦਈ ਨਾ ਸੁਣਾ ਵੀ ਲੈ ਵੇ ਸਮਾਨ, ਤੇ ਆਪਾਂ ਬਣਾ ਕੇ ਤੇ ਚੱਲ ਘਲਾ ਦਾਂਗੇ, ਜੋਦਾ ਹੀ ਦੇ ਆਊਗਾ।
ਹਾਂ। ਹਾਂ, ਚੱਲ ਦੁੱਧ ਤੇ ਆਹ ਨਹੀਂ, ਉਹ ਆਪ ਹੀ ਦੇ ਆਉਣਗੇ, ਤੇ ਦੁੱਧ ਤੇ ਚਲੋ ਘਰ ਦਾ ਹੀ ਆ, ਖੋਆ ਤੇ ਵੱਜ ਹੀ ਜਾਣਾ ਵਾ।
ਹੂੰ। ਆਹੋ, ਤੇ ਸਮਾਨ ਆਪਾਂ ਬਾਹਰੋਂ ਲੈ ਆਉਣੇ, ਵਿੱਚ ਵੇਸਣ ਵੂਸਣ ਜਿਹੜਾ ਪਾਉਣਾ ਤੂੰ।
ਆਹੋ। ਆਹੋ, ਵਾਹਵਾ ਚੱਲ ਸਵਾਦ ਬਣ ਜਾਂਦੀਆਂ, ਕੁਛ ਘਰ ਵਾਸਤੇ ਬਣਾ ਲਾਂਗੇ, ਕੁਛ ਉਹਨੂੰ ਭੇਜ ਦਾਂਗੇ।
ਤੇ ਆਹੋ, ਚੱਲ ਮੁੰਡੇ ਨੇ ਆਪ ਵੀ ਜੀ ਕਰ ਆਉਂਦਾ ਵਾ, ਜੇ ਉਹਦਾ ਵੀ ਖਾ ਲੂਗਾ।
ਹਾਂ, ਮੈਂ ਫੋਨ ਕੀਤਾ ਸੀ ਤੇ ਕਹਿੰਦਾ ਵੀ ਮੇਰੇ ਤੋਂ ਅਜੇ ਨਹੀਂ ਆਇਆ ਜਾਣਾ, ਤੇ ਮੈਂ ਕਿਹਾ ਚੱਲ ਫਿਰ ਨਾ ਭੇਜ ਦਿੰਦੇ ਆ ਬਣਾ ਕੇ, ਹਨਾ ਵੀ ਨਿਆਣਾ ਵੀ ਵੇਂਹਦਾ ਹੋਊਗਾ।
ਤੇ ਹੂੰ। ਅੱਛਾ। ਆਹੋ, ਹੋਰ ਵੀ ਲ- ਦੇ ਕੇ ਆਏ ਹੋਣੇ ਆ ਉਹਨਾਂ ਦੇ ਮਾਂ ਪਿਓ ਨਿਆਣਿਆਂ ਦੇ।
ਹਾਂ, ਆਹ ਲੋਕੀ ਮਿਲਣ ਜਾਂਦੇ ਆ, ਦੇ ਕੇ ਆਉਂਦੇ ਚੀਜ਼ਾਂ ਕੇ।
ਆ ਦੇ ਕੇ ਆਉਂਦੇ ਆ।
ਹਾਂ, ਜੇ ਸੂਟ ਇੱਕ ਅੱਧਾ ਕਹੂਗਾ ਤੇ ਉਹ ਵੀ ਲੈ ਕੇ ਤੇ ਭੇਜ ਦੇ ਆਵਾਂਗੇ।
ਫੋਨ ਕਰ ਲਈ ਨਾ ਉਹਨੂੰ।
ਆਹੋ, ਨਹੀਂ ਉਹ ਤੈਨੂੰ ਪੁੱਛ ਲੂੰਗੀ, ਸੂਟ ਦਾ ਤੇ ਪੁੱਛ ਲੂੰਗੀ।
ਆਹੋ।
ਚੱਲ ਇਹ ਤੇ ਹੁਣ ਪਤਾ ਹੀ ਆ ਵੀ ਸ਼ੌਕੀਨ ਆ ਖਾਂਦਾ ਵਾ, ਹਨਾ।
ਹੂੰ ਹੂੰ। ਆਹ ਕੋਈ ਨੀ ਬਣਾ ਲਾਂਗੇ।
ਹਾਂ, ਤੇ ਸੱਚ ਮੰਮੀ ਤੁਸੀਂ ਗਏ ਸੀ ਕੱਲ ਉੱਧਰ, ਤੇ ਕੀ ਕਹਿੰਦੇ ਉਹ, ਕਦੋਂ ਕੁ ਜਾਣਾ ਉਹਨਾਂ ਨੇ?
ਇੱਧਰ ਦਵਿੰਦਰ ਵੱਲ ਉਹਨੇ ਤੇ ਪੈਰਾਂ ਤੇ ਪਾਣੀ ਨੀ ਗੋਪੀ ਮੈਨੂੰ ਪੈਣ ਦਿੱਤਾ।
ਆਹੋ। ਕਿਉਂ?
ਆਂਦੀ ਆ ਅਸੀਂ ਤਾਂ ਉਹਨੂੰ ਸੋਨੀਆ ਨੂੰ ਉੱਲੂ ਬਣਾਇਆ ਹੈਗਾ।
ਲੈ ਏਦਾਂ ਕਿੱਦਾਂ ਉੱਲੂ ਬਣਾ ਲਿਆ?
ਆਹੋ, ਆਂਦੀ ਅਸੀਂ ਤੇ ਆਪਣੇ ਗਰਮ ਗਰਮ ਲੀੜੇ ਪਾ ਕੇ ਤੇ ਟੈਚੀ ਦੇ ਵਿੱਚ ਰੱਖੀ।
ਅੱਜ ਹੈ ਨਹੀਂ ਸਰਦਾਰ ਸਾਹਿਬ ਘਰ, ਅੱਜ ਮੈਂ ਸੋਨੀਆ ਵੱਲੋਂ ਹੋ ਕੇ ਆਉਣੀ ਆ। ਲੈ ਉਹ ਤੇ ਉਹ ਆਉਂਦੀ ਮਟਕ ਮਟਕ ਤੁਰੀ। ਚੱਲ ਅੱਛਾ ਇੱਥੇ ਘੇਰਦੀ ਆ ਇਹਨੂੰ ਮੈਂ।
ਹਾਏ ਹਾਏ, ਇਹ ਮੇਰੇ ਵੱਲ ਕਿੱਧਰ ਆਉਂਦੀ ਆ?
ਕਿੱਦਾਂ ਬਾਹਾਂ ਟੰਗਣ ਡਈ ਆ।
ਸੜੀ ਜੀ ਲੱਗਣ ਦੀ ਆ।
ਨੀ ਮੈਨੂੰ ਵੇਖ ਕੇ ਬਾਹਾਂ ਟੰਗਣ ਡਈ, ਮੇਰੇ ਹੱਥੀ ਪੈਣਾ ਵਾ।
ਲੈ ਭੈਣ ਜੀ, ਹੈਂ ਤੂੰ ਕਿੱਥੇ ਵੱਡੀ ਭੈਣ ਜੀ ਹੈ? ਹੋਰ ਸੁਣਾਓ, ਕਿੱਧਰ ਚੱਲੇ ਹੋ?
ਤੇਰੀ ਵੱਲ ਹੀ ਚੱਲੀ ਆ।
ਬਾਹਾਂ ਨਾ ਵੱਡੀਆਂ ਸੀ ਤਾਂ ਟੰਗਣੀ ਸੀ ਮੈਂ, ਬੁੱਕ ਵੇ ਕਿੱਥੋਂ ਤੱਕ ਆ ਜਾਂਦੇ ਆ।
ਇਹ ਗੱਲ 'ਚ ਬੜੀਆਂ ਲੜਾਈਆਂ ਹੁੰਦੀਆਂ ਈ ਓ।
ਹੈ, ਕਿਹੜੀ ਗੱਲ ਚ?
ਜਦੋਂ ਕੋਈ ਇਦਾਂ ਵੇਖ ਕੇ ਕਿਸੇ ਬਾਹਾਂ ਟੰਗਦਾ ਨਾ, ਅਗਲੇ ਆਂਦੇ ਬਸ ਆਉਣ ਲੱਗਾ ਘਰੇ ਮੇਰੇ ਤੇ ਚੜ ਕੇ, ਤੇ ਮੈਂ ਮੈਨੂੰ ਪਤਾ ਕਿ ਮੈਂ ਰੋੜਾ ਫੜ ਕੇ ਤੇਰੇ ਸਿਰ 'ਚ ਮਾਰ ਦਿੰਦੀ।
ਅੱਛਾ। ਆ ਨਾ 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 ਭੈਣ ਜੀ, ਮੈਂ ਇੰਨੇ ਜੋਗੀ ਕਿੱਥੇ, ਤੈਨੂੰ ਪਤਾ ਹੀ ਆ। ਹਾਂ, ਲੈ, ਤੂੰ ਤੇ ਵੱਡੀ ਭੈਣ, ਵੱਡੀ ਭੈਣ ਜੀ ਤੂੰ ਤੇ।
ਹਾਂ, ਇਹਨੇ ਜੋਗੀ ਕਿਉਂ ਨਹੀਂ, ਜੇ ਕਿਤੇ ਤੇਰਾ ਵੱਸ ਚੱਲੇ ਨਾ, ਤੂੰ ਅਸਮਾਨ ਨੂੰ ਟਾਕੀ ਲਾਵੇਂ, ਪਰ ਤੇਰਾ ਵੱਸ ਨਹੀਂ ਚੱਲਦਾ।
ਨਾ ਤੇ ਉਹ ਇੰਨੀਆਂ ਪੌੜੀਆਂ ਨਹੀਂ ਬਣਾਈਆਂ ਰੱਬ ਨੇ ਜਿੰਨੇ ਅਸਮਾਨ ਤੱਕ ਹੀ ਲਾਣੀ ਆ।
ਹੂੰ, ਬਣਾਈਆਂ ਨਹੀਂ ਆ, ਉੱਡ ਜਾਂਦੀਆਂ ਹੁੰਦੀਆਂ ਤੇਰੇ ਵਰਗੀਆਂ।
ਕਿੱਥੇ ਚੱਲੇ, ਕਿੱਧਰ ਹੋ?
ਮੈਂ ਤੇਰੀ ਵੱਲ ਹੀ ਚੱਲੀ ਹਾਂ।
ਮੇਰੇ ਆ ਚੱਲੇ? ਚੱਲ ਆ ਜਾ ਫਿਰ ਚੱਲੀਏ।
ਆਹੋ। ਨਹੀਂ, ਤੂੰ ਕਿੱਥੋਂ ਆਈ ਹੁਣ?
ਹਾਂ, ਮੈਂ ਮਾੜਾ ਜਿਹਾ ਇਧਰੋਂ ਲਾਗੋਂ ਹੀ ਆਈ ਆ।
ਇਹ ਵੀ ਕਿਹਦੇ ਘਰੋਂ ਆਈ ਆ? ਕਿਸੇ ਕਿਸੇ ਦਾ ਨਾਂ ਤੇ ਹੋਊਗਾ ਹੀ ਨਾ।
ਓਦਾਂ ਹੀ ਘਰ ਵਿਹਲੀ ਬੈਠੀ ਬੋਰ ਹੋ ਗਈ, ਮੈਂ ਚੱਲ ਹੋਵਾਂ। ਹੋਰ ਸੁਣਾਓ, ਤੁਸੀਂ ਠੀਕ ਠਾਕ ਹੋ?
ਉਹ ਤੇ ਦਵਿੰਦਰ ਆਂਦੀ ਮੈਨੂੰ ਪੁੱਛਣ ਲੱਗੀ ਅੰਦਰ ਬਾਹਰ ਤੁਰੀ ਫਿਰੇ ਵੀ ਆਹ ਟੈਚੀ ਕੀ ਕਰਨ ਨੂੰ ਪੈਕ ਕੀਤੇ, ਤੇ ਆਂਦੀ ਮੈਂ ਉਹਨੂੰ ਆਖਿਆ ਅਸੀਂ ਤੇ ਬਾਹਰ ਚੱਲੇ ਆ, ਅਸੀਂ ਤਾਂ ਉਹਨੂੰ ਉੱਲੂ ਬਣਾਇਆ।
ਅੱਛਾ ਅੱਛਾ। ਹੂੰ। ਅੱਛਾ। ਅੱਛਾ, ਝੂਠ ਹੀ ਬੋਲਦਾ।
ਝੂਠ ਹੀ ਆਂਦੀ ਅਸੀਂ ਉਹਨੂੰ ਬੋਲਿਆ, ਤੇ ਉਹ ਤਾਂ ਅਸੀਂ ਗਰਮ ਗੁਰਮ ਲੀੜੇ ਜਿਹੜੇ ਉਹ ਅਸੀਂ ਪਾ ਕੇ ਤੇ ਰੱਖ ਲਏ ਉਹਦੇ ਉਹਨਾਂ ਦੇ ਵਿੱਚ
ਅੱਛਾ, ਓਦਾਂ ਨਾ ਓਦਾਂ ਇਹ ਗੱਲ ਏ।
ਠੰਡੇ। ਸੱਚ ਮੈਨੂੰ ਚੇਤਾ ਭੁੱਲ ਗਿਆ, ਗਰਮ ਨਹੀਂ ਠੰਡੇ ਲੀੜੇ ਗਰਮੀਆਂ ਵਾਲੇ ਜਿਹੜੇ ਹੁਣ ਤੇ ਸਿਆਲ ਆਉਣ ਡਿਆ, ਹਾਂ
ਅੱਛਾ। ਆਹੋ, ਉਹੀ ਵੀ ਗ- ਗਰਮੀਆਂ ਵਾਲੇ ਰੱਖ ਦਈਦੇ ਤੇ ਸਿਆਲਾਂ ਵਾਲੇ ਜਿਹੜੇ ਉਹ ਕਰ ਦਈਦੇ ਆ।
ਸਿਆਲ ਵਾਲੇ ਜਿਹੜੇ ਅਸੀਂ ਉਹਨਾਂ ਵਿੱਚੋਂ ਕੱਢ ਲਏ।
ਹਾਂ।
ਤੇ ਆਂਦੀ ਉਹਨੂੰ ਆਦਤ ਵਾ ਤੇ ਤੁਰੀ ਫਿਰਨ ਦੀ, ਤਾਂ ਮੁੜ ਕੇ ਫਿਰ ਆਂਦੀ ਇੱਥੋਂ ਸੁਣ ਕੇ ਤੇ ਸਾਰੇ ਪਿੰਡ 'ਚ ਹੀ ਉਹਨੇ ਧਮਾ ਦੇਣਾ।
ਹੂੰ। ਹਾਂ, ਧਮਾਉਂਦੀ ਆ ਕਿ ਮੈਂ ਅੱਗੇ ਕਹਿੰਨੀ ਆ ਵੀ ਜੇ ਨਾ ਕਿਸੇ ਤੋਂ ਗੱਲ ਪਹੁੰਚਾਉਣੀ ਹੋਵੇ ਨਾ ਤੇ ਬੰਦਾ ਸੋਨੀਆ ਕੋ ਕਰ ਦੇਵੇ।
ਆਹੋ, ਸੋਨੀਆ ਨਾਲ ਗੱਲ ਕਰਦੇ।
ਆਹੋ, ਸ਼ੁਰਲੀ ਜੀ ਸਾਰੇ ਘੁੰਮ ਜਾਂਦੀ ਆ।
ਉਹ ਤਾਂ ਸਾਰੇ ਕਿਤੇ ਇੱਕ ਮਿੰਟ ਨਹੀਂ ਕਿਸੇ ਦੀ ਸੁਣਦੀ ਨਹੀਂ, ਭੱਜੀ ਫਿਰਦੀ ਆ ਤੇ ਆ ਤੇ ਇਸ ਤਰ੍ਹਾਂ ਆਂਦੀ ਉਹਨੇ ਕੀਤੀ ਤੇ ਲੈ ਅਸੀਂ ਅੱਗੇ ਆਂਦੀ ਸੀ ਮੈਂ ਉਹਨੂੰ ਗੁਰਸਾਹਿਬ ਨੂੰ ਵੀ ਗੁਰਸਾਹਿਬ ਲੈ ਸਵੇਰ ਨੂੰ ਸਾਡੇ ਘਰ ਕੋਈ ਆਇਆ ਹੀ ਲੈ ਵੀ ਉਹਨਾਂ ਤੇ ਬਾਹਰ ਚੱਲ ਜਾਣਾ ਦਵਿੰਦਰ ਹੋਣਾ ਨੇ।
ਆਹੋ। ਹਾਂ।
ਗਏ ਨੀ ਤੁਸੀਂ ਭੈਣ ਜੀ?
ਨਹੀਂ, ਕਿੱਥੇ ਜਾਣਾ ਹੀ ਭੈਣੇ ਆਪਾਂ?
ਲੈ, ਤੁਸੀਂ ਟੈਚੀ ਟੂਚੀ ਪੈਕ ਕੀਤੇ ਸੀ ਤੇ ਕਹਿੰਦੇ ਚੱਲ ਜਾਣਾ ਬਾਹਰ।
ਜਿਹੜਾ ਬੰਦਾ ਟੈਚੀ ਪੈਕ ਕਰਦਾ ਵਾ, ਉਹ ਆਪਣੇ ਘਰਾਂ ਦੇ ਗਰਮ ਠੰਡੇ ਕੱਪੜੇ ਵੀ ਰੱਖਣ ਵਾਸਤੇ ਕਰਦਾ ਵਾ ਕੁਛ ਨਾ ਕੁਛ।
ਅੱਛਾ। ਆਹੋ, ਇਹ ਤੇ ਹੈ ਹੀ ਆ।
ਉਹਨਾਂ ਨੇ ਕਿਸੇ ਨੇ ਕਿਤੇ ਵਾਂਢੇ ਜਾਣਾ ਹੋਵੇ, ਦੋ ਚਾਰ ਦਿਨ ਵਾਸਤੇ ਵਿਆਹ ਜਾਣਾ ਹੋਵੇ, ਉਹ ਤਾਂ ਵੀ ਟੈਚੀ ਪੈਕ ਕਰਦਾ ਵਾ।
ਹੂੰ।
ਉਹਨਾਂ ਨੇ ਕਿਤੇ ਲੋਕਾਂ ਨੇ ਘੁੰਮਣ ਜਾਣਾ ਹੋਵੇ, ਉਹ ਤਾਂ ਵੀ ਟੈਚੀ ਪੈਕ ਕਰਦੇ ਆ।
ਭੈਣ ਜੀ, ਛੇਤੀ ਦੱਸ, ਧੁੱਪ ਬੜੀ।
ਇਹਦਾ ਮਤਲਬ ਇਹ ਨਹੀਂ ਆ ਵੀ ਕੋਈ ਬਾਹਰਲੇ ਮੁਲਕ ਹੀ ਜਾਵੇ ਤੇ ਟੈਚੀ ਪੈਕ ਕਰਦਾ ਵਾ।
ਨਹੀਂ, ਤੁਸੀਂ ਜੋ ਕਹਿੰਦੇ ਸੀ ਬਾਹਰ ਦੇ ਮੁਲਕ ਜਾਣਾ, ਮੈਂ ਤਾਂ ਕਿਹਾ ਮੈਂ ਸੱਚ- ਸੱਚੀ ਚੱਲੇ ਹੁਣ।
ਤੂੰ ਹੀ ਆਣ ਕੇ ਪਾਤਾ ਸੀ ਰੌਲਾ, ਚੱਲ ਚਲੇ ਚੱਲ ਚਲੇ, ਤੂੰ ਤੇ ਮੇਰੀ ਕਿਤੇ ਵਾਹ ਪੇਸ਼ ਨਹੀਂ ਜਾਣ ਦਿੱਤੀ ਉਦਣ।
ਕਿਉਂ ਭੈਣ ਜੀ, ਕੀ ਹੋਇਆ?
ਅਸੀਂ ਤੇ ਕਿਤੇ ਨਹੀਂ ਚੱਲੇ, ਅਸੀਂ ਤੇ ਆਪਣੇ ਘਰੇ ਆ, ਪਰ ਤੇਰੇ ਕਲੇਜੇ ਠੰਡ ਪੈ ਗਈ ਨਾ ਲੋਕਾਂ ਦੇ ਦੇਸੀ ਵਾਰਾਂ ਪਾ ਕੇ ਸਾਰੀਆਂ।
ਹਾਂ। ਲੈ ਦੱਸ ਭੈਣ ਜੀ, ਹੱਦ ਹੋ ਗਈ ਤੇਰੇ ਵਾਲੀ। ਤੂੰ ਤੇ ਕੁਹਾੜੀ ਲੈ ਕੇ ਮੇਰੇ ਦੁਆਲੇ ਹੋ ਗਈ, ਮੈਨੂੰ ਕੀ ਲੋੜ ਦੁਬਾਰਾ ਪਾਉਣ ਦੀ ਹੈ?
ਹੂੰ,
ਦੱਸ, ਹੋਰ ਕੋਈ ਪਿੰਡ 'ਚ ਕੋਈ ਗੱਲ ਕਰੂਗਾ, ਉਹ ਨਾ ਮੇਰੇ ਤੇ ਹੀ ਹੋਣਾ। ਦੱਸ, ਸਬੂਤ ਦੇ ਕਿ ਜਿਹੜੀ ਮੈਂ ਗੱਲ ਕੀਤੀ। ਲਿਆ ਮੇਰੀ ਫੋਟੋ ਦਿਖਾ, ਕਿੱਥੇ ਮੇਰੀ ਫੋਟੋ ਆਉਂਦੀ, ਕਿੱਥੇ ਮੇਰੇ ਸਾਈਨ ਹੋਏ, ਕਿੱਥੇ ਮੇਰੀ ਵੀਡੀਓ ਬਣੀ? ਦੱਸ ਸਹੀ, ਸਬੂਤ ਦੇ। ਸਬੂਤ ਹੈਗਾ ਤੇਰੇ ਕੋਲ ਕੋਈ?
ਸਭ ਕੁਝ ਹੈਗਾ। ਮੈਂ ਕਿਹਾ ਜ਼ੋਰ ਲਾ ਹੀ ਲਾ ਤੂੰ ਪਹਿਲਾਂ।
ਉਹ ਜਾ ਭੈਣ, ਭੈਣ ਏਦਾਂ ਨੀ ਕਰੀਦਾ ਹੁੰਦਾ, ਉਹੀ ਗੱਲ ਕਰੀ ਜਾਂਦੀ ਹੁੰਦੀ ਆ।
ਦੇ ਦਾਂ ਸਬੂਤ ਫਿਰ ਤੈਨੂੰ ਦੇ ਦਾਂ?
ਸਬੂਤ ਤੇ ਲੋਕੀ ਤੇ ਲੋਕੀ ਕਿਹੜਾ ਵੇਖ ਜਾਂਦੇ ਆਣ ਗੁਆਂਢ ਨੂੰ ਚੰਗਾ ਵੇਖ ਕੇ? ਤੈਨੂੰ ਪਤਾ ਹੀ ਲੋਕਾਂ ਨੇ ਤੇ ਝੂਠ ਹੀ ਲੁੱਤੀਆਂ ਲਾ ਕੇ ਵੀ ਲੋਕੀ ਲੜ ਪੈਣ, ਸਿੰਘ ਇਹਨਾਂ ਤੇ ਫਸ ਜਾਣ। ਤੈਨੂੰ ਪਤਾ ਲੋਕੀ ਬੜੀ ਤਾਂ ਦੀ ਗੱਲ ਵਾ।
ਤੇਰਾ ਨਾ ਤੇਰਾ ਨਾ ਭਾਜੀ ਮੈਨੂੰ ਆਉਣ ਨਹੀਂ ਦਿੰਦਾ ਥੋੜੇ ਕੀਤੇ ਕਿਸੇ ਦੇ ਘਰ ਲੜਨ ਵਾਸਤੇ ਸੁਣੀ।
ਉਹ ਛੱਡ ਭੈਣ ਜੀ, ਉਹ ਭੈਣ ਜੀ ਛੱਡ।
ਅੱਜ ਉਹ ਘਰ ਨਹੀਂ ਹੈਗੇ ਤੇ ਮੈਂ ਤਾਂ ਕਰਕੇ ਆਈ ਸੀ ਦਾ ਹੀ ਲਾਉਣ, ਤੂੰ ਟੱਕਰ ਗਈ ਤੇ ਚੰਗਾ ਹੋਇਆ।
ਹਾਂ ਲੈ
ਜੇ ਤੂੰ ਸਬੂਤ ਦੀ ਗੱਲ ਕਰਦੀ ਆ ਨਾ, ਆ ਜਾ, ਮੈਂ ਤੈਨੂੰ ਹੁਣ ਨਾ ਚਾਚੀ ਸ਼ਿੰਦੋ ਦੇ ਮੂੰਹ ਤੇ ਕਰਾਵਾਂ।
ਨਹੀਂ ਨਹੀਂ, ਮੇਰੀ ਗੱਲ ਸੁਣ, ਚਾਚੀ ਸ਼ਿੰਦੋ ਵਾਲੀ ਮੈਂ ਆਪੇ ਚੱਲ ਜਾਊਂਗੀ। ਚਾਚੀ ਸ਼ਿੰਦੋ ਲੈ ਦੱਸ ਮੈਨੂੰ ਡਰ ਮਾਰਿਆ ਚਾਚੀ ਸ਼ਿੰਦੋ ਨਾਲ? ਮੈਂ ਮਾੜੀ ਨਾ ਚੰਗੀ ਨਾ ਹੈ ਤੇ ਚਾਚੀ ਸ਼ਿੰਦੋ ਨੂੰ ਫਿਰ
ਤੂੰ ਕਰਕੇ ਆਈ ਮਨਪ੍ਰੀਤ ਨਾਲ ਗੱਲਾਂ ਤੇ ਮਨਪ੍ਰੀਤ ਨੇ ਦੱਸੀਆਂ ਚਾਚੀ ਸ਼ਿੰਦੋ ਨੂੰ, ਤੇ ਚਾਚੀ ਸ਼ਿੰਦੋ ਆ ਗਈ ਸਾਡੇ ਘਰ, ਭੈਣਾ ਤੁਸੀਂ ਚੱਲੇ ਸਾਨੂੰ ਮਿਲ ਕੇ ਨਹੀਂ ਗਏ, ਤੁਸੀਂ ਸਾਨੂੰ ਮਿਲਣੇ ਆਉਂਦੇ ਭੈਣਾ ਕਈ ਦਾ ਕਈ ਕੁਛ।
ਮਨਪ੍ਰੀਤ ਤੇ ਓਦਾਂ ਕੰਨ ਲਾਈ ਰੱਖਦੀ ਨਹੀਂ। ਪਹਿਲੀ ਗੱਲ ਮਨਪ੍ਰੀਤ ਤੇ ਓਦਾਂ ਕੰਨ ਲਾਈ ਰੱਖਦੀ ਤੁਹਾਡੀ ਕੰਧ ਨਾਲ, ਜਦੋਂ ਵੇਖੋ ਏਦਾਂ ਹੀ ਲੱਗੀ ਹੁੰਦੀ ਆ ਹੈ।
ਮਨਪ੍ਰੀਤ ਦਾ ਘਰ ਸਾਡੇ ਘਰ ਨਾਲੋਂ ਬੜਾ ਹਟਵਾਂ ਵਾ, ਸਾਡੇ ਨਾਲ ਕੰਨ ਮਨਪ੍ਰੀਤ ਨਹੀਂ ਲਾਉਂਦੀ।
ਤੇ
ਤੂੰ ਜਿਹੜੀਆਂ ਗੱਲਾਂ ਕਰਦੀ ਆ ਨਾ,
ਨਾਲੇ ਦੂਜੀ ਮੇਰੀ ਗੱਲ ਸੁਣੋ, ਜੇ ਮਨਪ੍ਰੀਤ ਨੇ ਕਹਿ ਦਿੱਤਾ ਤਾਈ ਨੂੰ ਤੇ ਤਾਈ ਦੇ ਢਿੱਡ 'ਚ ਪਚੀ ਨੀ, ਤਾਈ ਚੱਲ ਪਾਈ ਚੱਪਲ ਚੱਲ ਚੱਲ ਤੁਹਾਡੇ ਘਰ, ਉਹਦੇ ਕੋਲ ਵੀ ਨਾ ਜਰ ਹੋਇਆ।
ਅੱਛਾ ਪਹਿਲਾਂ ਤਾਂ ਤੇਰੇ ਢਿੱਡ 'ਚ ਨਹੀਂ ਪਚੀ।
ਲੈ ਦੱਸ ਭੈਣ ਜੀ, ਤੂੰ ਮੇਰੇ ਤੇ ਨਾਲ ਆਈ ਜਾਨੀ, ਪਿੰਡ 'ਚ ਕੱਲੀ ਤੈਨੂੰ ਮੈਂ ਹੀ ਦਿਖਦੀ ਆ, ਹੋਰ ਹੈ ਨੀ ਲੱਗੇ ਆਂਢ ਗੁਆਂਢ।
ਜਦੋਂ ਸੋਨੀਆ ਅਸੀਂ ਗੱਲ ਹੀ ਤੇਰੇ ਨਾਲ ਕਰਦੇ ਆ ਨਾ, ਤੇ ਗੱਲ ਹੈ ਹੀ ਤੇਰੇ ਤੋਂ ਤੁਰਦੀ ਸਾਰੀ।
ਨਾ ਭੈਣ ਜੀ ਏਦਾਂ ਗੱਲ ਨੀ ਆ, ਜਦੋਂ ਘਰ 'ਚ ਗੱਲ ਹੋਵੇ ਨਾ ਤੇ ਬਦੋ ਬਦੀ ਬਾਹਰ ਪਤਾ ਲੱਗ ਜਾਂਦਾ ਹੁੰਦਾ। ਇਹ ਨੀ ਗੱਲ ਵੀ ਸੋਨੀਆ ਹੀ ਆਈ ਤੇ ਸੋਨੀਆ।
ਤੂੰ ਏਦਾਂ ਕਰ,
ਮੈਂ ਹੁਣ ਉਹ ਗੱਲ ਛੱਡ ਭੈਣ, ਤੂੰ ਇਹ ਗੱਲਾਂ ਨੂੰ ਛੱਡ।
ਗੁੱਸਾ ਨਾ ਕਰੀ ਮੇਰੀ ਗੱਲ ਦਾ, ਤੂੰ ਏਦਾਂ ਕਰ ਵੀ ਮੈਂ ਨਾ ਰੱਬ ਕੋ ਡਰ ਕੇ ਨਹੀਂ, ਤੂੰ ਸਾਡੇ ਘਰ ਨਾ ਹੀ ਆਇਆ ਕਰ ਤੇ ਚੰਗਾ।
ਲੈ ਭੈਣ ਜੀ ਦੱਸ, ਉਹ ਤੇ ਗੱਲ ਕਰ ਛੜੀ ਨਾ ਤੂੰ। ਲੋਕੀ ਤੇ ਅੱਗੇ ਕਹਿੰਦੇ ਸੀ ਵੀ ਇਹ ਦੋਵੇਂ ਇਕੱਠੇ ਨਾ ਬਹਿਣ, ਇਧਰੋਂ ਸਬਜ਼ੀ ਕਿਉਂ ਮੰਗ ਕੇ ਖੜਦੀ, ਜੇ ਮਾਸਾ ਖੜ ਕੇ ਸਾਰੀ ਲਈਦਾ ਸੀ ਡੰਗ ਤੇ ਕੀ ਇਹ ਲੋਕਾਂ ਕੋ ਜਰਿਆ ਨੀ ਗਿਆ, ਤੈਨੂੰ ਨੀ ਪਤਾ। ਚੱਲ ਛੱਡ, ਮੇਰੀ ਗੱਲ ਸੁਣ, ਇੰਨਾ ਗੁੱਸੇ ਨਾ ਹੋ।
ਤੇ ਉਹੋ ਗੱਲ ਹੀ ਆਂਦੀ ਚਾਚੀ ਜੀ ਤੂੰ ਆ ਗਈ।
ਹੂੰ।
ਮੈਂ ਆਖਿਆ ਮੈਂ ਤੇ ਆ ਸੁਣ ਕੇ ਹੀ ਆਈ ਆ, ਉਹਨੇ ਮਨਪ੍ਰੀਤ ਨਾਲ ਗੱਲ ਕੀਤੀ ਤੇ ਮਨਪ੍ਰੀਤ ਨੇ ਮੇਰੇ ਨਾਲ ਕਰਤੀ।
ਆਹੋ।
ਤੇ ਮੈਂ ਕਿਹਾ ਗੋਪੀ ਸਗੋਂ ਮੈਨੂੰ ਆਖੇ ਤੂੰ ਪੁੱਛੀ ਨਾ, ਤੇ ਮੈਂ ਆਖਿਆ ਨਹੀਂ ਮੈਂ ਪੁੱਛ ਕੇ ਆਉਣੀ ਆ, ਕਿਤੇ ਚੋਰੀ ਚੋਰੀ ਨਾ ਚੱਲ ਜਾਣ, ਸਾਨੂੰ ਮਿਲ ਕੇ ਤੇ ਚੱਲ ਜਾਣ, ਗੁਆਂਢ ਵਾ ਫੇਰ ਵੀ ਆਪਣੇ।
ਹਾਂ। ਆਹੋ, ਨਹੀਂ ਉਹ ਮੈਂ ਤੁਹਾਨੂੰ ਕਹਿਣ ਡਈ ਸੀ ਨਾ ਵੀ ਭਾਜੀ ਤਾਂ ਮਿਲੇ ਸੀਗੇ ਪਰਸੋਂ ਰਾਤੀ ਤੇ ਉਹਨਾਂ ਨੇ ਤਾਂ ਕੋਈ ਗੱਲ ਨਹੀਂ ਕੀਤੀ ਹੈਗੀ, ਤੇ ਫਿਰ ਉਹ ਇਹਨੂੰ ਝੂਠ ਹੀ ਬ- ਕਿਹਾ ਹੋਣਾ ਵਾ।
ਹੂੰ ਆਹੋ, ਤੇ ਉਹਨੂੰ ਪ- ਭਾਵੇਂ ਝੂਠ ਹੋਏ ਸੱਚ ਹੋਵੇ, ਉਹ ਤੇ ਝੂਠ ਦਾ ਵੀ ਸੱਚ ਬਣਾ ਦਿੰਦੀ ਹੈ।
ਹਾਂ। ਤੇ ਆਪਾਂ ਨੂੰ ਆ ਹੀ ਗਿਆ ਸੱਚ, ਤੇ ਨਾਲੇ ਤੁਸੀਂ ਕਹਿੰਦੇ ਵੀ ਮਨਪ੍ਰੀਤ ਨੇ ਦੱਸਿਆ ਤੇ ਮਨਪ੍ਰੀਤ ਨੂੰ ਵੀ ਸੱਚ ਆ ਹੀ ਗਿਆ।
ਆਹੋ ਆ ਹੀ ਗਿਆ ਕਿ ਉਹ ਤਾਂ ਸਗੋਂ ਦਵਿੰਦਰ ਮੇਰੇ ਗਾਲੀ ਪੈ ਗਈ ਪਹਿਲੋਂ ਤੇ ਆਂਦੀ ਆ ਚਾਚੀ ਜੀ ਤੁਸੀਂ ਜਦੋਂ ਆਉਂਦੇ ਹੋ ਤੁਸੀਂ ਇਹੋ ਜਿਹੀ ਗੱਲ ਹੀ ਸੁਣ ਕੇ ਆਉਂਦੇ ਹੀ ਹੋ।
ਹਾਂ। ਹਾਂ।
ਤੇ ਮੈਂ ਕਿਹਾ ਮੈਂ ਸੁਣੀ ਤੇ ਮੈਂ ਆਈ, ਮੇਰੇ ਕੋਲ ਤੇ ਰਿਹਾ ਨਾ ਗਿਆ।
ਹਾਂ, ਉਹੀ ਨਾ ਰੋਜ਼ ਤਾਂ ਕੋਈ ਨਾ ਕੋਈ ਗੱਲ ਸੁਣਨ ਨੂੰ ਮਿਲ ਜਾਂਦੀ ਆ, ਤੇ ਜੇ ਨਾ ਪੁੱਛ ਕੇ ਆਓ ਤੇ ਫਿਰ ਆਂਢ ਗੁਆਂਢ ਨੇ ਗੁੱਸਾ ਕਰਨਾ ਵੀ ਪੁੱਛਿਆ ਨਹੀਂ ਆ, ਹਨਾ।
ਤੇ ਮੈਂ ਕਿਹਾ ਪੁੱਛਦੀ ਮਿਲ ਜਾਂਦੀ ਹੈ, ਪੁੱਛਿਆ ਨੀ ਸਾਨੂੰ
ਤੇ ਜੇ ਪੁੱਛਣ ਚੱਲ ਜਾਓ ਤਾਂ ਵੀ ਗੁੱਸਾ ਹੁੰਦਾ, ਤੇ ਮੈਂ ਹੁਣ ਤਾਂ ਸਮਝ ਨਹੀਂ ਲੱਗਦੀ ਵੀ ਬੰਦਾ ਗੱਲ ਕਰੇ ਕਿਹੜੀ ਤੇ ਨਾ ਕਿਹੜੀ ਕਰੇ।
ਤੇ ਤਾਂ ਵੀ ਗੁੱਸਾ। ਆਹੋ, ਤੇ ਏਦਾਂ ਦਾ ਤੇ ਹਿਸਾਬ ਹੀ ਉਹ ਧੀਏ, ਹੁਣ ਤੇ ਪੁੱਛਣ ਚ ਵੀ ਨਾ ਪੁੱਛਣ ਚ ਹੀ ਫਾਇਦਾ ਵਾ, ਅਗਲੇ ਤਾਂ ਉਲਟਾ ਸਮਝ ਲੈਂਦੇ ਝੱਟ।
ਹਾਂ, ਸਹੀ ਗੱਲ ਆ। ਹਾਂ।
ਆਹ ਤੇ ਦਵਿੰਦਰ ਨੇ ਪਹਿਲਾਂ ਤੇ ਗੁੱਸਾ ਕੀਤਾ ਤੇ ਮੁੜ ਕੇ ਫਿਰ ਮੈਂ ਜਦੋਂ ਨਾਂ ਲਿਆ ਵੀ ਸੋਨੀਆ ਨਾਲ ਕੀਤੀ ਆ, ਤੇ ਉਹ ਫਿਰ ਆਂਦੀ ਆਹੇ ਸੋਨੀਏ ਦੇ ਨਾਲ ਤੇ ਮੈਂ ਹੀ ਉਹ ਟੈਚੀ ਰੱਖੇ ਸੀਗੇ ਤੇ ਮੈਂ ਹਾਂ ਗੱਲ ਆਖੀ, ਫੇਰ ਉਹ ਠੰਡੀ ਪਈ।
ਅੱਛਾ।
ਆਹ।
ਚਲੋ।
ਉਦਾਂ ਮੈਂ ਵੇਖਣ ਡਈ ਮਨਪ੍ਰੀਤ ਹੋਣਾ ਨੇ ਵਾਹਵਾ ਹੀ ਕੰਮ ਕਰੀ ਜਾਂਦਾ ਹੈ ਨਾ।
ਆਹੋ ਮਨਪ੍ਰੀਤ ਹੋਣੀ ਵੀ ਘਰ ਬਣਾਉਣ ਡਏ, ਉਹ ਵੀ ਕੁੜੀ ਸੁਣ ਲਾ ਮੇਰੇ ਕੋਲ।
ਹਾਂ।
ਉਹ ਤਾਂ ਮੈਂ ਉਹਨੂੰ ਪੁੱਛਿਆ ਵੀ ਮਨਪ੍ਰੀਤ ਤੁਸੀਂ ਮਿਸਤਰੀ ਲਾਏ ਦੱਸਿਆ ਹੀ ਨਹੀਂ।
ਹੂੰ।
ਤੂੰ ਆਂਦੀ ਲੈ ਤੁਸੀਂ ਪੈਲੀ ਲਈ ਆ ਤੇ ਤੁਸੀਂ ਕਿਸੇ ਨਾਲ ਗੱਲ ਹੀ ਨਹੀਂ ਕੀਤੀ। ਮੈਂ ਕਿਹਾ ਅਸੀਂ ਤੇ ਸਾਰਿਆਂ ਨੂੰ ਦੱਸਿਆ ਵੀ ਸਾਡੇ ਕੋਲ ਤੇ ਪੈਸੇ ਅਸੀਂ ਉੱਥੋਂ ਫੜ ਉੱਥੋਂ ਫੜ, ਪੈਸੇ ਕਿਹੜੇ ਘਰਾਂ 'ਚ ਹੁੰਦੇ ਆ।
ਹਾਂ ਨਹੀਂ ਸਾਹੀ ਤਾਂ ਸਾਡਾ ਤਾਂ ਸਾਰੇ ਰੌਲਾ ਪਿਆ ਸੀਗਾ, ਨਾਲੇ ਜਿਹਨੇ ਵੇਚੀ ਉਹਨੇ ਨਾ ਦੱਸਿਆ ਹੋਊਗਾ।
ਹੈਂ ਆਹੋ ਆਂਦੀ ਆਹੋ ਤੇ ਆਂਦੀ ਇਹ ਛੇ ਛੇ ਸੱਤ ਸੱਤ ਫੁੱਟ ਦੇ ਤੇ ਹੈਗੇ ਆ ਮਿਸਤਰੀ ਤੇ ਤੁਹਾਨੂੰ ਦਿਖੇ ਹੀ ਨਹੀਂ।
ਹਾਂ।
ਤੇ ਮੈਂ ਆਖਿਆ ਸਾਨੂੰ ਓਲਾ, ਅਸੀਂ ਕਿਹੜੇ ਤੁਹਾਡੇ ਮਿਸਤਰੀਆਂ ਵੱਲ ਵੇਂਹਦੇ ਰਹਿੰਦੇ ਆ।
ਲੈ ਆਓ।
ਉਹ ਤੇ ਮੈਂ ਗਈ ਤੇ ਫੇਰ ਮੈਂ ਵੇਖੇ ਮਿਸਤਰੀ, ਉਹ ਤੇ ਬੜਾ ਸੋਹਣਾ ਉਹਨਾਂ ਨੇ ਬਣਾ ਲਿਆ। ਆਹ
ਹੂੰ, ਗੱਲ ਤਾਂ ਨਾ ਓਦਾਂ ਮਨਪ੍ਰੀਤ ਵੀ ਪੁੰਜੇ ਨਹੀਂ ਪੈਣ ਦਿੰਦੀ।
ਨਹੀਂ ਪੈਣ ਦਿੰਦੀਆਂ ਤੈਨੂੰ ਤਾਂ ਮੈਂ ਆਖਣ ਡਈ ਆ ਵੀ ਪੁੱਛਣਾ ਹੀ ਨਹੀਂ ਚਾਹੀਦਾ।
ਹਾਂ।
ਹੁਣ ਇਸ ਤਰ੍ਹਾਂ ਦਾ ਹਿਸਾਬ ਹੋ ਗਿਆ।
ਤੁਸੀਂ ਤੁਹਾਡੇ ਆ ਪਹਿਲੇ ਹਿਸਾਬ, ਤੁਸੀਂ ਪੁੱਛਣ ਚੱਲ ਜਾਂਦੇ ਆ ਤੇ ਪਰ ਅੱਜ ਕੱਲ੍ਹ ਨਹੀਂ ਸਮਾਂ ਹੈਗਾ।
ਆਹੋ ਪਰ ਮੈਂ ਤੇ ਗੋਪੀ ਖੁਸ਼ੀ ਦੇ ਨਾਲ ਹੀ ਪੁੱਛ ਲੈਨੀ ਆ, ਤੇ ਪਰ ਸਾਡੇ ਬਾਰੇ ਪੈਰੇ ਨਹੀਂ ਇਹੋ ਜਿਹੀਆਂ ਗੱਲਾਂ ਹੁੰਦੀਆਂ।
ਹਾਂ।
ਹੁਣ ਤੇ ਕੁੜੀਆਂ ਵਾਲ ਹੀ ਬੜੇ ਪਾਉਂਦੀਆਂ,
ਮੰਮੀ ਦੁਨੀਆ ਹੀ ਸਾਰੀ ਇਦਾਂ ਦੀ ਹੋ ਗਈ ਆ ਤੇ ਕੁਛ ਨਹੀਂ ਹੈਗਾ।
ਪਰ ਸਾਡਾ ਸੁਭਾਅ ਤੇ ਉਹੀ ਰਹਿਣਾ, ਭਾਵੇਂ ਕੋਈ ਮੇਰਾ ਗੁੱਸਾ ਕਰੇ ਤੇ ਭਾਵੇਂ ਧੀਏ ਮੇਰਾ ਕੋਈ ਨਾ ਕਰੇ।
ਹੂੰ।
ਮੈਂ ਤਾਂ ਗੱਲ ਅਗਲੇ ਨੂੰ ਆਖ ਹੀ ਦਿੰਨੀ ਤੇ ਪੁੱਛ ਹੀ ਲੈਂਦੀ ਆ।
ਆਹੋ ਪੁੱਛ ਲੈਣੀ ਚਾਹੀਦੀ ਆ ਕਿ।
ਹੂੰ ਹੂੰ
ਭੈਣ ਜੀ, ਆ ਬੀਰੋ ਦਾ ਪਤਾ, ਬੀਰੋ ਆਂਟੀ ਨੇ ਕੀ ਕੀਤਾ ਵੀ ਲੋਕਾਂ ਨੂੰ ਤੇ ਬੜੀਆਂ ਗੱਲਾਂ ਕਰਦੀ ਆ, ਲੋਕਾਂ ਦੀ ਨੂੰਹ ਏਦਾਂ ਤੇ ਓਦਾਂ। ਹੁਣ ਆਪਣੀ ਸੁਣ ਲਾ ਉਹਦੀ ਗੱਲ। ਅਗਲੀ ਨੇ ਪੈਲੀ ਬੰਨਾ ਵੇਚ ਕੇ ਨੂੰਹ ਲੱਭੀ ਸੀ ਪੜ੍ਹੀ ਲਿਖੀ, ਉਹਨੂੰ ਆਈਲੈਟਸ ਕਰਾਈ, ਉਹਨੂੰ ਬਾਹਰ ਘੱਲਿਆ। ਸਾਲ ਦੋ ਸਾਲ ਖੰਡ ਪੈ ਗਈ, ਉਹ ਉਹ ਡੀਕੇ ਪਿਆ ਵੀ ਅਜੇ ਵੀ ਮੁੰਡੇ ਨੂੰ ਲੈਣ ਆਉਂਦੀ ਆ, ਅਜੇ ਵੀ ਲੈਣ ਆਉਂਦੀ ਆ, ਪਰ ਕਿੱਥੇ। ਜਦੋਂ ਪੁੱਛ ਪੜਤਾਲ ਹੋਈ ਨਾ ਤੇ ਆ ਬਾਅਦ ਚ ਪਤਾ ਲੱਗਾ ਵੀ ਕੁੜੀ ਨੇ ਵਿਆਹ ਤੇ ਬਾਹਰ ਹੀ ਕਰਾ ਲਿਆ। ਉਹ ਬੈਠੀ ਹੁਣ ਮੱਥੇ ਨੂੰ ਹੱਥ ਮਾਰਦੀ ਹੈ ਵਿਚਾਰੀ, ਦੁੱਖ ਸੁੱਖ ਰੋ ਫੋਲਣ ਦੀ ਤੇ ਨਾਲੇ ਰੋਂਦੀ ਸੀ ਮੇਰੇ ਗਾੜੀ। ਤੇ ਉਹ ਮੈਂ ਸੁਣ ਕੇ ਆਈ ਤੇ ਮੇਰੇ ਕੋਲ ਟੈਨਸ਼ਨ ਜੀ ਪੈ ਗਈ ਮੈਨੂੰ ਵੀ।
ਚੱਲ ਸ਼ਾ ਮੈਂ ਤੇ ਆਪ ਕਹਿੰਨੀ ਆ ਵੀ ਰੱਬਾ ਇਹੋ ਜਿਹੀ ਕਿਸੇ ਨਾਲ ਕਰੀ ਨਾ, ਪਰ ਐਦਾਂ ਜਿਹੜਾ ਧੱਕਾ ਲੋਕੀ ਕਰਦੇ ਆ ਨਾ, ਪਤਾ ਨਹੀਂ ਕਿੱਥੇ ਲੇਖਾ ਦੇਣਾ ਸੋਨੀਆ ਉਹਨਾਂ ਨੇ।
ਆਹੋ ਆਹੋ ਬੜਾ ਹੋਰ ਨਾ ਇਹ ਨੀ ਨਾ ਪਤਾ ਲੋਕਾਂ ਨੂੰ।
ਹੈਂ ਇੰਨਾ ਪੈਸਾ ਲਵਾਤਾ ਤੇ ਮੋਰੋ ਤੋੜੀ ਉਹਨਾਂ ਨੂੰ ਵੇਖ ਉਹੋ ਜਿਹੇ ਕਰ ਦਿੱਤਾ ਜਿਹੋ ਜਿਹੇ ਆ ਗਏ, ਤੇ ਉਹਨਾਂ ਨੇ ਕਿੱਥੋਂ ਉੱਠਣਾ ਵਿਚਾਰਿਆਂ ਨੇ।
ਆਹ ਹਾਂ, ਵਿਚਾਰੀ ਪੈਲੀ ਵੀ ਇੱਥੋਂ ਗਈ ਹੁਣ ਹੈ ਤੇ ਮੁੰਡਾ ਵੀ।
ਤੇ ਫੇਰ ਤੇਰੇ ਨਾਲ ਜੇ ਜੇ ਹੁਣ ਤੇਰੇ ਨਾਲ ਦੁੱਖ ਸੁੱਖ ਕਰ ਗਈ ਸੀ, ਤੂੰ ਉਸ ਵੇਲੇ ਮੈਨੂੰ ਦੱਸਣ ਡੈ ਪਈ ਆ।
ਲੈ ਭੈਣ ਜੀ, ਤੈਨੂੰ ਤੇ ਮੈਂ ਤਾਂ ਦੱਸਣੀ ਵੀ ਗੁਆਂਢ ਮੱਥਾ, ਤੂੰ ਤੂੰ ਮੇਰੇ ਨਾਲ ਦੁੱਖ ਸੁੱਖ ਕਰ ਲੈਨੀ, ਮੈਂ ਤੇਰੇ ਨਾਲ ਕਰ ਲੈਨੀ ਆ। ਤੇ ਮੈਂ ਕਿਹਾ ਚੱਲ ਹੁਣ ਭੈਣ ਜੀ ਪੁੱਛਣ ਹੀ ਦੇ ਗੱਲਾਂ ਇੰਨੇ ਪਿਆਰ ਨਾਲ ਕਰਨੀ, ਤੇ ਮੈਂ ਚੱਲ ਦੱਸ ਹੀ ਦਿੰਦੀ ਆ।
ਪਰ ਮੈਂ ਤੈਨੂੰ ਇਹ ਨਹੀਂ ਕਿਹਾ ਵੀ ਮੈਨੂੰ ਲੋਕਾਂ ਦੀਆਂ ਗੱਲਾਂ ਦੱਸ, ਤੇਰੇ ਢਿੱਡ 'ਚ ਗੱਲ ਨੀ ਗੀ ਪਾਈਦੀ, ਤੂੰ ਉਸ ਵੇਲੇ ਜਾ ਕੇ ਦੱਸ ਦੱਸਣ ਡੈ ਪੈਣੀ ਗੁਆਂਢ ਮੱਥਿਆਂ 'ਚ।
ਹਾਂ ਲੈ ਭੈਣ ਜੀ ਕਿਉਂ ਨੀ ਭਾਈ ਦੀ, ਲੈ ਹੱਦ ਹੋ ਗਈ ਆ।
ਪਰ ਤੂੰ ਹੁਣ ਮੈਨੂੰ ਆਹ ਗੱਲ ਦੱਸੀ ਆ ਨਾ, ਮੈਂ ਤੇ ਕਿਸੇ ਕੋਲ ਨਾਂ ਨਹੀਂ ਲੈਣਾ ਇਹ ਗੱਲ ਦਾ।
ਛੱਡ ਦੇ ਗੱਲ ਭੈਣ ਜੀ, ਕੋਈ ਜਾਤ ਬੁੱਢੀ ਦੀ ਏਦਾਂ ਦੀ ਨੀ ਆ।
ਨਾ ਪਤਾ ਕਿਉਂ? ਨਾ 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 ਭਾਈ, ਇਹ ਗੱਲ ਆ ਵੀ ਏਦਾਂ ਕਿਸੇ ਨਾਲ ਰੱਬ ਕਰੇ ਨਾ, ਇੰਨਾ ਧੱਕਾ ਨਾ ਕਿਸੇ ਨਾਲ ਕਰੇ।
ਹਾਂ
ਪਰ ਤੂੰ ਹੁਣ ਮੈਨੂੰ ਜਿਹੜਾ ਗੱਲੀ ਬਾਤੀ ਲਾ ਕੇ ਨਾ ਉਲਟੀ ਪੁਲਟੀ ਗੱਲ ਘੁਮਾ ਕੇ ਦੱਸ ਦਿੱਤੀ ਆ, ਤੇ ਕੋਈ ਨੀ, ਪਰ ਆਪਣੀ ਗੱਲ ਤੇ ਤੂੰ ਫੇਰ ਨਹੀਂ ਆਈ ਵੀ ਮੈਂ ਕੀ ਕਰਦੀ ਫਿਰਦੀ ਆ।
ਲੈ ਭੈਣ ਜੀ, ਮੈਂ ਦੁੱਧ ਧਾਰ ਆਈ ਉੱਤੇ, ਮੈਂ ਵੇਖਾਂ ਮਾੜਾ ਜਿਹਾ ਜਾ ਕੇ ਉੱਬਲ ਨਾ ਗਿਆ।
ਤੂੰ ਮੇਰੇ ਨਾਲ ਚੱਲ, ਮੈਂ ਤੈਨੂੰ ਪਹਿਲਾਂ ਨਾ ਚਾਚੀ ਸ਼ਿੰਦੋ ਦੇ ਮੂੰਹ ਤੇ ਕਰਾਵਾਂ, ਆ ਜਾ।
ਚੱਲ ਮੈਂ ਆਉਣੀ, ਤੁਸੀਂ ਚਲੋ, ਮੈਂ ਆਉਣੀ ਆ ਮਗਰੇ ਤੁਹਾਡੇ।
ਨਹੀਂ ਮੈਂ ਕੋ ਜਾਣਾ, ਮੈਂ ਤੇਰੇ ਨਾਲ ਹੀ ਮੂੰਹ ਤੇ ਕਰਾਉਣੀ, ਚੱਲ।
ਆਹੋ ਮੈਂ ਮਗਰੇ ਆਉਣੀ ਤੁਹਾਡੇ, ਚਲੋ।
ਹੁਣ ਮੇਰੇ ਨਾਲ ਨਹੀਂ ਜਾਣਾ?
ਨਹੀਂ ਮੈਂ ਮਾੜਾ ਜਿਹਾ ਦੁੱਧ ਧਰਿਆ ਉੱਤੇ, ਮੈਂ ਵੇਖ ਲਵਾਂ। ਆਉਣੀ, ਤੁਸੀਂ ਚਲੋ, ਚਲੋ ਮੈਂ ਆਉਣੀ ਆ।
ਹਾਏ ਹਾਏ, ਇਹ ਕਿੱਥੋਂ ਮੇਰੇ ਪੱਲੇ ਪੈ ਗਈ ਆ? ਹਾਏ, ਕਿੱਦਾਂ ਉਖੜੀ ਕਵਾੜੀ ਵਾਂਗੂ ਪੈਂਦੀ ਆ। ਹੈਂ, ਘਰੋਂ ਸਤੀ ਭਾਜੀ ਨਾਲ। ਹੈਂ, ਵੇਖਾਂ।
ਰੱਬਾ, ਸੋਨੀਆ ਦੀ ਅਕਲ ਸੋਨੀਆ ਕੋਈ ਰਵੇ ਬਾਬਾ। ਹਾਏ, ਏਡੀ ਚਾਰ ਬਾਜ ਜਨਾਨੀ। ਹੁਣ ਜੇ ਮੈਂ ਆਖਿਆ ਮੂੰਹ ਤੇ ਕਰਾਉਣੀ ਆ ਤੇ ਹੁਣ ਗਾੜੀ ਗਾੜੀ ਭੱਜ ਗਈ, ਮੈਂ ਦੁੱਧ ਰੱਖਿਆ ਉਬਲਣਾ। ਇਹ ਝੂਠੀ ਆ ਝੂਠੀ। ਮੂੰਹ ਤੇ ਤੇ ਮੈਂ ਇਹਨੂੰ ਓਦਾਂ ਕਰਾ ਕੇ ਛੱਡੂੰਗੀ, ਏਡੀ ਗੱਲ ਨਹੀਂ।
ਤਾਈ ਜੀ
ਆ ਜਾ ਸੋਨੀਆ।
ਘਰੇ ਹੀ ਜੇ?
ਹਾਂ, ਘਰੇ ਹੀ ਆ। ਅੱਜ ਬੜੀ ਦਿਨੀ ਆਈ ਆ।
ਕੀ ਕਰਾਂ ਤਾਈ, ਆਉਣਾ ਹੀ ਪੈ ਗਿਆ ਮੈਨੂੰ, ਗੱਲਾਂ ਹੀ ਕੁਝ ਏਦਾਂ ਦੀਆਂ ਹੋ ਗਈਆਂ।
ਹਾਂ
ਹੋਰ ਸੁਣਾਓ, ਠੀਕ ਠਾਕ ਜੇ?
ਹਾਂ ਠੀਕ, ਤੂੰ ਆਪਣੀ ਦੱਸ, ਸੁਣਾ ਨਿਆਣਿਆਂ ਦੀ।
ਬਸ ਵਧੀਆ, ਨਿਆਣੇ ਵੀ ਏਦਾਂ ਹੀ।
ਹੂੰ।
ਤੇ ਮੇਰੀ ਗੱਲ ਸੁਣੋ, ਮੈਂ ਤੁਹਾਡੇ ਵੱਲ ਆਈ ਸੀ।
ਹਾਂ,
ਤੁਸੀਂ ਕੀ ਆਖਿਆ ਭੈਣ ਜੀ ਨੂੰ? ਭੈਣ ਜੀ ਮੇਰੇ ਦੁਆਲੇ ਹੋਈ ਆ। ਮੈਂ ਕਦੋਂ ਤੁਹਾਡੇ ਘਰ ਆਈ ਆ? ਮੈਂ ਕਦੋਂ ਦੱਸੀਆਂ ਤੁਹਾਨੂੰ ਗੱਲਾਂ ਆਣ ਕੇ? ਹੈਂ, ਆਹੋ, ਉਹ ਤੇ ਕਿਤੇ ਭੈਣ ਜੀ ਦੇ ਪੈਰਾਂ ਤੇ ਪਾਣੀ ਨੀ ਪੈਣ ਦਿੰਦੀ, ਕਹਿੰਦੀ ਸਾਰੇ ਪਿੰਡ 'ਚ ਢੰਡੋਰਾ ਤੂੰ ਹੀ ਪੁੱਟਦੀ ਆ।
ਨਾ ਧੀਏ, ਕਿਹੜੀ ਗੱਲ ਹੋਈ ਆ? ਕੋਈ ਦੱਸੀ ਨੀ ਤੂੰ ਤਾਂ ਮੈਨੂੰ। ਹਾਂ,
ਹੈਂ, ਦੱਸ ਮੈਨੂੰ ਕੀ ਲੋੜ ਵਾ? ਮੇਰੇ ਕੋਲ ਤੇ ਘਰੋਂ ਹੀ ਨੀ ਟਾਈਮ ਮਿਲਦਾ ਭੈਣ ਜੀ, ਸਾਰਾ ਦਿਨ ਕੰਮ ਕਰਦੇ ਆ, ਵਿਹਲੇ ਵੇਲ ਹੀ ਨੀ ਮਿਲਦਾ। ਹੈਂ,
ਨਹੀਂ ਲੱਗਦਾ ਕਿ ਘਰਾਂ 'ਚ ਤਾਂ ਟਾਈਮ ਹੀ ਹੈ ਨੀ ਗਾ ਧੀਏ।
ਆਖਣ ਦੀ ਵੀ ਤੁਹਾਡੇ ਵੱਲੋਂ ਵੀ ਤੂੰ ਤਾਈ ਨੂੰ ਕਹਿ ਕੇ ਆਈ ਆ ਵੀ ਇਹ ਬਾਹਰ ਚੱਲੇ ਆ। ਤੇ ਭੈਣ ਜੀ ਵੇਖ, ਹੁਣ ਮੈਂ ਟੈਚੀ ਪੈਕ ਕੀਤਾ ਹੋਇਆ ਵੇਖਿਆ, ਸਮਾਨ ਵੀ ਨਵੇਂ ਸ਼ੀਸ਼ੇ ਸ਼ੂਸ਼ੇ ਲਿਆਂਦੇ, ਕਰੀਮਾਂ ਏਡੀ ਏਡੀਆਂ ਲਿਆਂਦੀਆਂ ਲਾਉਣ ਨੂੰ, ਹੈਂ, ਲਿਫਾਫੇ ਵੀ ਨਾਲ ਭਰੇ ਸੀ।
ਅੱਛਾ, ਹਾਂ, ਅੱਛਾ ਅੱਛਾ,
ਤੇ ਜੇ ਮੈਂ ਵੇਖਿਆ ਹੀ ਆ ਤੇ ਫੇਰ ਹੀ ਗੱਲ ਕੀਤੀ ਆ। ਮੈਂ ਕਿਹਾ ਤੇ ਮੈਂ ਚੁਗਲੀ ਕਰਨ ਵਾਲੇ ਦੇ ਲਾਗੇ ਨੀ ਜਾਂਦੀ, ਤੇ ਚੁਗਲੀ ਕਰਨੋਂ ਤੈਨੂੰ ਪਤਾ ਰਿਹਾ ਹੀ ਨੀ ਜਾਂਦਾ।
ਨਹੀਂ ਰਿਹਾ ਜਾਂ ਜਾਂ ਨਹੀਂ, ਗੱਲ ਜਿਹੜੀ ਹੋਵੇ ਉਹ ਕਰਨੀ ਤੇ ਪੈਂਦੀ ਆ।
ਆਹੋ, ਨਹੀਂ ਪਰ ਭੈਣ ਜੀ ਮੈਂ ਨਹੀਂ ਕਦੀ ਕਿਸੇ ਦੀ ਚੁਗਲੀ ਕੀਤੀ, ਸੱਚ ਪੁੱਛੇ ਨਾ ਮੈਂ ਕਦੀ ਨਹੀਂ ਕਿਸੇ ਦੀ ਚੁਗਲੀ ਕੀਤੀ, ਜੋ ਵੇਖਿਆ ਉਹੀ ਹੀ ਕਿਹਾ। ਜੇ ਮੈਂ ਮਨਪ੍ਰੀਤ ਨੇ ਮੈਨੂੰ ਆ ਕੇ ਪੁੱਛ ਹੀ ਲਿਆ ਤੇ ਮੈਂ ਦੱਸ ਦਿੱਤਾ, ਤੇ ਮਨਪ੍ਰੀਤ ਨੂੰ ਕੀ ਲੋੜ ਪਈ ਸੀ ਤੁਹਾਡੇ ਨਾਲ ਕਰਨ ਦੀ ਗੱਲ, ਤੇ ਤੁਸੀਂ ਜਾ ਕੇ ਫਟਾਫਟ ਉਹਨੂੰ ਪੁੱਛ ਆਏ ਹੋ।
ਅੱਛਾ, ਮੈਂ ਮਨਪ੍ਰੀਤ ਵੱਲ ਗਈ ਸੀਗੀ ਤੇ ਉਹਨੇ ਮੇਰੇ ਨਾਲ ਗੱਲ ਕੀਤੀ ਵੀ ਸਾਡੇ ਗੁਆਂਢੀ ਬਾਹਰ ਚੱਲੇ ਆ, ਤੇ ਮੈਂ ਹਾਂ ਮੈਨੂੰ ਤੇ ਕਿਸੇ ਗੱਲ ਦਾ ਨਹੀਂ ਪਤਾ ਹੈਗਾ।
ਨਹੀਂ। ਅੱਛਾ, ਹਾਂ, ਤੇ ਤੇ ਤਾਈ ਜੀ ਪਹਿਲਾਂ ਰੋਲਾ ਪਾਇਆ ਚੱਲਿਆਂ ਦਾ ਤੇ ਫੇਰ ਹੀ ਰੋਲਾ ਉੱਡਿਆ ਵਾ, ਏਦਾਂ ਕਿੱਥੋਂ ਉੱਡਣਾ ਸੀ?
ਜਿੰਨਾ ਚਿਰ ਮੂੰਹੋਂ ਗੱਲ ਨਾ ਨਿਕਲੇ ਉਹਨਾਂ ਚਿਰ ਕਿਸੇ ਨੂੰ ਕੀ ਪਤਾ ਲੱਗਦਾ ਵਾ।
ਹੈਂ, ਆਹੋ। ਹੋਰ ਮੈਂ ਵੀ ਉਧਰੋਂ ਆਈ ਵਿਚਾਰੀ ਖਪੀ ਤਪੀ, ਮੈਨੂੰ ਆਪ ਟੈਨਸ਼ਨ ਹੋ ਗਈ ਬੀਰੋ ਦੀ ਗੱਲ ਸੁਣ ਕੇ।
ਹਾਂ,
ਬੀਰੋ ਆਂਟੀ ਨੇ ਵੇਲਾ ਮੁੰਡਾ ਵਿਆਹਿਆ ਹੀ ਉਹ, ਹੈ ਚਾਵਾਂ ਨਾਲ ਨੂੰਹ ਲੱਭੀ, ਪੜ੍ਹੀ ਲਿਖੀ ਅਗਲੀ ਨੇ, ਹੈਂ, ਤੇ ਇੰਨਾ ਪੈਸਾ ਲਾਇਆ ਉੱਤੇ, ਆਈਲਟਸ ਕਰਾਇਆ ਨੂੰ ਬਾਹਰ ਘੱਲਿਆ, ਪੈਲੀ ਵੇਚ ਕੇ ਅਗਲੀ ਨੇ, ਨਾਲੇ ਪੈਲੀ ਹੱਥੋਂ ਗਵਾਈ ਤੇ ਨਾਲੇ ਮੁੰਡਾ ਵੀ ਵਿਚਾਰਾ ਫੇਰ ਕੱਲੇ ਦਾ ਕੱਲਾ ਹੀ ਬਹਿ ਗਿਆ।
ਅੱਛਾ ਅੱਛਾ, ਤੇ ਨੌ ਤਲਾਕ ਦਿੱਤਾ?
ਨੂੰਹ ਦਾ ਕੀ ਦੱਸਾਂ, ਤਲਾਕ ਕਿੱਥੇ ਦੇਤਾ।
ਹਾਂ,
ਨੂੰਹ ਨੇ ਹਿਸਾਬ ਲਾ ਸਾਲ ਡ- ਸਾਲ ਡੀਕ, ਦੋ ਸਾਲ ਡੀਕ, ਆ ਤੀਜਾ ਸਾਲ ਹੋ ਗਿਆ ਈ ਓ, ਕੋਈ ਇਹਦਾ ਅਤਾ ਪਤਾ ਨਹੀਂ ਹੁਣ। ਤੇ ਉਹਨੇ ਨੂੰਹ ਦਾ ਤੇ ਉਹਨੇ ਹੁਣ ਨਾ ਜਾਂਚ ਪੜਤਾਲ ਕਰਾਈ ਆ, ਫੇਰ ਪਤਾ ਲੱਗਾ ਕਿ ਬਾਹਰ ਤੇ ਉਹਨੇ ਵਿਆਹ ਕਰਾ ਲਿਆ, ਮੁੰਡਾ ਬਹਿ ਗਿਆ ਹੁਣ ਹੱਥ ਤੇ ਹੱਥ ਧਰ ਕੇ।
ਮੁੰਡੇ ਦਾ ਨੌ ਦਾ। ਅੱਛਾ, ਕੁੜੀ ਨੇ।
ਹਾਂ, ਅੱਜ ਕੱਲ ਨਹੀਂ ਉਹ ਭਰੋਸਾ ਹੈਗਾ ਕਿਸੇ ਤੇ ਯਕੀਨ ਕਰਨ ਦਾ ਨਾ।
ਨਾ ਭਰੋਸਾ ਹੈ ਹੀ ਨੀ ਗਾ ਤੇ ਹੋਣੀ ਵੀ ਇਹਨਾਂ ਨਾਲ ਵੀ ਏਦਾਂ ਹੀ।
ਚੱਲ ਅਸੀਂ ਕੀ ਕਹਿ ਸਕਦੇ ਆ, ਪਰ ਆਹ ਤੇ ਮੇਰਾ ਨਾਂ ਤੇ ਲਾਉਣ ਵਾਲੀ ਨਾ ਗੱਲ ਝੂਠੀ ਆ।
ਆਹ।
ਐਵੇਂ ਕਿਸੇ ਨੂੰ ਝੂਠ ਹੀ ਬਦਨਾਮ ਜਿਹੜਾ ਕਰਨਾ ਨਾ ਬਹੁਤ ਮਾੜੀ ਗੱਲ ਵਾ।
ਚਲੋ ਜੇ ਤੂੰ ਪੈਕ ਕੀਤੇ ਵੇਖ ਵੀ ਲਏ ਆ ਤੇ ਕੀ ਆਖਰ ਆ ਗਈ ਜੇ ਇਹਨਾਂ ਨੇ ਜਾਣਾ ਸੀ ਤੇ ਇਹਦੇ ਵਿੱਚ ਕਾਹਦਾ?
ਹੁਣ ਭੈਣ ਜੀ ਮੇਰੇ ਸਾਹਮਣੇ ਟੈਚੀ ਪਿਆ ਤੇ ਮੈਂ ਪੁੱਛ ਲਿਆ ਤੇ ਮੈਂ ਗੱਲ ਮਨਪ੍ਰੀਤ ਨੇ ਮੈਨੂੰ ਪੁੱਛਿਆ ਤੇ ਮੈਂ ਕਰ ਬੈਠੀ ਹਨਾ, ਇਹਦੇ ਵਿੱਚ ਵਲ ਕੀ ਹੁਣ ਹੈ?
ਆਹੋ। ਹਾਂ। ਨਹੀਂ, ਮਨਪ੍ਰੀਤ ਨੇ ਵੀ ਮੈਨੂੰ ਇਹੋ ਗੱਲ ਹੀ ਆਖੀ ਆ, ਹੋਰ ਕੋਈ ਆਖੀ ਨਹੀਂ ਉਹਨੇ ਵਾਧੂ।
ਆਹ
ਤੇ ਮੈਂ ਤੇ ਗਈ ਤੇ
ਇਹ ਓਦਾਂ ਭੈਣ ਜੀ ਤਾਈ ਤੈਨੂੰ ਨਹੀਂ ਪਤਾ ਇਹਦਾ ਸੁਭਾਅ ਦਾ, ਇਹ ਓਦਾਂ ਨਾ ਭੈਣ ਜੀ ਬੜੀ ਚਲਾਕ ਵਾ।
ਹਾਂ,
ਇਹ ਆਂਦੀ ਆ ਮੈਨੂੰ ਲੋਕਾਂ ਦੀਆਂ ਪਤਾ ਲੱਗ ਜੇ ਪਰ ਮੇਰੇ ਘਰ ਦੀ ਨਾ ਪਤਾ ਲੱਗੇ।
ਮੇਰੇ ਘਰ ਦੀ ਨਾ ਗੱਲ ਦਾ ਪਤਾ ਕਿਸੇ ਦੀ ਹੋਵੇ ਤੇ ਝੱਟ ਸੂ ਸੂ ਲੈਣ ਆ ਜਾਂਦੀ ਹੈ,
ਆਹ ਤੈਨੂੰ ਨਹੀਂ ਪਤਾ, ਆਹ ਕਿਸੇ ਦੀ ਹੋਵੇ ਤੇ ਉਹ ਉਹਨੇ ਵੇਖ ਵੀ ਲੈਣੀ ਤੇ ਸੁਣ ਵੀ ਲੈਣੀ ਆ ਹੈਂ।
ਤੇ ਜੇ ਕਿਸੇ ਨੇ ਆਉਣਾ ਉਹਨੂੰ ਵੀ ਘੇਰ ਲੈਣਾ, ਆਪ ਢੱਕਦੀ ਆ।
ਆਹ ਤੇ ਆਪਣੀ ਇਹਨੇ ਏਦਾਂ ਹੀ ਢੱਕ ਲੈਣੀ ਆ।
ਤੇ ਇਹੋ ਜਿਹਾ ਬੰਦਾ ਜਿਹੜਾ ਫਿਰ ਧੋਖਾ ਹੀ ਖਾਂਦਾ ਹੁੰਦਾ।
ਆਹੋ ਏਦਾਂ ਦੇ ਹੀ ਲੋਕ। ਸਾਨੂੰ ਕੀ ਆ, ਬਥੇਰਾ ਕੁਝ ਹੋਣ ਡਿਆ, ਕੀ ਪਤਾ ਮੁੰਡਾ ਕਹਿੰਦਾ ਪੈਲੀ ਵਿੱਚੋਂ ਕਦੀ ਕੋਕ ਜੋ, ਸਾਨੂੰ ਤੇ ਨੀ ਇਹਨਾਂ ਦੇ ਰਮਜਾਂ ਦਾ ਪਤਾ।
ਹਾਂ,
ਮੈਂ ਤੇ ਘੜੀ ਦੀ ਘੜੀ ਜਾਨੀ ਆ ਹੈਂ ਤੇ ਹੋ ਕੇ ਆ ਜਾਨੀ ਆ। ਮੈਂ ਮੈਨੂੰ ਆਂਦੀ ਹੁਣ ਸਾਡੇ ਘਰ ਨਾ ਆਇਆ ਕਰ ਦੱਸ ਹੀ ਹੈਂ।
ਤੇ ਕੀ ਲੈਣ ਜਾਣਾ ਇਹੋ ਜਿਹਿਆਂ ਦੇ ਘਰ?
ਹਾਂ ਹਾਂ ਬਲਕ ਨੂੰ ਵੀ ਕੋਲੀ ਸਬਜ਼ੀ ਕਿਉਂ ਮੰਗ ਕੇ ਲੈ ਜਾਨੀ ਆ, ਤੇ ਕੋਈ ਨੀ ਜੇ ਮੈਂ ਮੰਗ ਕੇ ਖੜਦੀ ਤੇ ਇਹ ਵੀ ਤੇ ਮੇਰੇ ਕੋਲ ਡੂੰਘਾ ਲੈ ਕੇ ਆਉਂਦੀ ਹੁੰਦੀ ਮੰਗਣ, ਲੈ ਲਵੇ ਫਿਰ ਇਹ ਵੀ ਡੂੰਘੇ ਚ। ਆਹੋ ਲੈ ਲਵੇ ਡੂੰਘੇ ਚ ਫਿਰ।
ਏਦਾਂ ਹੀ ਕਿ ਮੈਂ ਤੇ ਆਪ ਗਈ ਤੇ ਮੈਂ ਸਗੋਂ ਸਾਗ ਰਿੰਨ ਕੇ ਜਿੱਦਣ ਸਾਗ ਧਰਨਾ ਉਦਣ ਹੀ ਦੇ ਕੇ ਆਉਣਾ।
ਹਾਂ ਚੰਗਾ ਮੈਂ ਚੱਲਦੀ ਆ। ਚੁਗਲੀ ਕਰਨ ਵਾਲੇ ਤੇ ਮੈਂ ਲਾਗੇ ਨੀ ਜਾਂਦੀ ਤੇ ਚੁਗਲੀ ਕਰਨੋਂ ਰਹਿੰਦੇ ਨੀ, ਜਿੱਦਾਂ ਮਰਜ਼ੀ ਆ। ਆਹੋ ਨਹੀਂ ਚਾਹ ਮੈਂ ਹੁਣ ਘਰ ਦੁੱਧ ਰੱਖਿਆ, ਮੈਂ ਪਹਿਲਾਂ ਮੈਂ ਉਹਨੂੰ ਕਿਹਾ ਸੀ ਮੈਂ ਬੰਦ ਕਰਕੇ ਜਾਨੀ ਆ, ਮੈਂ ਰੋੜਦਾ ਰੋੜੇ ਪਹਿਲਾਂ ਮੈਂ ਗੱਲ ਕਰਕੇ ਜਾਣੀ, ਮੈਨੂੰ ਤੇ ਠੰਡਾ ਨੀ ਕੱਟਣ ਦਿਆ।
ਤੇ ਬਹਿ ਜਾ, ਚਾਹ ਪੀ ਕੇ ਜਾਵੀਂ। ਹਾਂ,
ਆਹੋ ਆਹੋ ਕੇ ਆਹੋ ਕੇ ਮੈਂ ਚੰਗਾ ਫਿਰ ਤਾਈ।
ਆਹੋ, ਜਿਹੜੀ ਗੱਲ ਹੋਈ ਉਹ ਕਰਨੀ ਪੈਂਦੀ ਆ। ਚੰਗਾ ਗੋਪੀ, ਤੂੰ ਇੱਥੇ ਖਲੋਤੀ, ਮੈਂ ਤੈਨੂੰ ਉੱਧਰ ਲੱਭਣ ਡਈ ਸੀਗੀ, ਮੈਂ ਕਿਹਾ ਪਤਾ ਨੀ ਕਿੱਥੇ ਗਈ ਆ।
ਮੈਂ ਮੰਮੀ ਆ ਨਾ ਭਿੰਡੀਆਂ ਵੇਖਣ ਆਈ ਵਾਵਾ, ਜਦੋਂ ਉੱਪਰੋਂ ਕੱਟਤੀਆਂ ਨਾ ਤੇ ਹੇਠੋਂ ਉਹ ਪੁੰਗਰਨ ਲੱਗ ਪਈਆਂ ਵਾ ਹਨਾ।
ਆਹੋ। ਹੂੰ। ਆਹੋ।
ਤੇ ਮੈਂ ਇੱਥੇ ਵੇਖਣ ਆਈ ਤੇ ਮੈਂ ਨਾ ਫਿਰ ਆਵਾਜ਼ ਸੁਣ ਲਈ ਸੋਨੀਆ ਦੀ।
ਅੱਛਾ। ਹਾਂ,
ਮੈਂ ਫਿਰ ਨਾ ਇੱਥੇ ਹੀ ਰੁਕ ਗਈ।
ਤੇ ਤੂੰ ਆ ਜਾਨੀ ਘਰ ਨੂੰ, ਤੈਨੂੰ ਸੋਨੀਆ ਦਾ ਕਾਹਦਾ ਡਰ ਸੀ?
ਮੈਂ ਕਿਹਾ ਜੇ ਮੇਰੇ ਮੂੰਹ 'ਚ ਗੱਲ ਨਿਕਲ ਗਈ ਨਾ, ਇਹਨੇ ਸਾਰੇ ਪਿੰਡ 'ਚ ਧਮਾ ਦੇਣੀ ਆ। ਤੇ ਗੱਲ ਤੇ ਜਦੋਂ ਕਰਨ ਲੱਗੋ ਤੇ ਫਿਰ ਮੂੰਹੋਂ ਕੋਈ ਨਾ ਕੋਈ ਨਿਕਲ ਹੀ ਜਾਂਦੀ ਆ,
ਇਹਦਾ ਸੁਭਾਅ ਹੀ ਏਦਾਂ ਦਾ ਵਾ ਤੇ ਹੁਣ ਕੀ ਕਰੇ ਦੱਸ, ਤੇ ਮੁੱਕਰ ਵੀ ਜਾਂਦੀ ਆ।
ਮੁੱਕਰ ਵੀ ਜਾਂਦੀ ਆ।
ਆਹੋ।
ਤੇ ਫਿਰ ਐਵੇਂ ਨਾ ਮੈਂ ਕਿਹਾ ਗੱਲ ਕੋਈ ਨਾ ਕੋਈ ਤਾਂ ਨਿਕਲਦੀ ਆ ਫਿਰ ਮੂੰਹੋਂ ਹਨਾ।
ਹੁਣ ਵੇਖ ਲਾ, ਬੀਰੋ ਦੀਆਂ ਵੀ ਗੱਲਾਂ ਕਰ ਗਈ ਉਹ, ਤੇ ਦਵਿੰਦਰ ਦੀਆਂ ਵੀ ਕਰ ਗਈ ਆ, ਤੇ ਆਪਣੀ ਮਨਪ੍ਰੀਤ ਦੀਆਂ ਵੀ ਕਰ ਗਈ ਆ, ਸਾਰਿਆਂ ਦੀਆਂ ਗੱਲਾਂ ਕਰ ਗਈ ਆ।
ਆਹੋ ਆਹੋ ਹਾਂ।
ਤੇ ਆਂਦੀ ਮੈਂ ਚੁਗਲੀ ਵਾਲੇ ਦੇ ਲਾਗੇ ਨਹੀਂ, ਮੈਂ ਚੁਗਲੀ ਕਰਨੋਂ ਰਹਿੰਦੀ ਨਹੀਂ ਤੇ ਚੁਗਲੀ ਵਾਲੇ ਦੇ ਲਾਗੇ ਨਹੀਂ ਜਾਂਦੀ, ਤੇ ਕਰ ਵੀ ਸਾਰੀਆਂ ਜਾਂਦੀ ਆ।
ਤੇ ਜਦੋਂ ਆਪ ਹੀ ਇਹ ਚੁਗਲੀ ਕਰਨ ਵਾਲੀ ਆ ਤੇ ਇਹਨੇ ਕਿਸੇ ਦੇ ਲਾਗੇ ਚੁਗਲੀ ਵਾਲੇ ਕੀ ਬਹਿਣਾ ਵਾ ਹਨਾ।
ਆਹੋ,
ਸਭ ਤੋਂ ਜ਼ਿਆਦਾ ਚੁਗਲੀਖੋਰ ਤੇ ਇਹ ਵਾ।
ਚੁਗਲਖੋਰ ਤੇ ਇਹ ਵਾ, ਇੱਥੋਂ ਸੁਣ ਕੇ ਤੇ ਸਾਰੇ ਪਿੰਡ ਵਿੱਚ ਦਿੰਦੀ ਆ ਧਮਾ, ਤੇ ਆਂਦੀ ਮੈਂ ਕੀਤੀ ਨੀ ਗੀ।
ਆਹੋ ਹਾਂ ਆਹੋ। ਹੁਣ ਆ ਬੀਰੋ ਦੀ ਗੱਲ ਤੁਹਾਨੂੰ ਦੱਸ ਕੇ ਗਈ ਨਾ, ਮੈਂ ਸੁਣਨ ਦੇ ਹੀ ਸਾਰੀਆਂ ਹੀ ਤੁਹਾਨੂੰ ਦੱਸ ਕੇ ਗਈ ਨਾ ਬੀਰੋ ਆਂਟੀ ਦੀ ਗੱਲ, ਇਹਨੇ ਜ਼ਰੂਰ ਦਵਿੰਦਰ ਦੀਦੀ ਨਾਲ ਵੀ ਕੀਤੀ ਹੋਣੀ ਗੱਲ।
ਆਹ ਆਹੋ। ਹੂੰ, ਕਰ ਗਈ ਹੋਊਗੀ ਕਿ, ਤੇ ਉਹਦੇ ਨਾਲ ਤੇ ਮਨਪ੍ਰੀਤ ਨਾਲ ਵੀ ਭਾਵੇਂ ਕਰ ਗਈ ਹੋਵੇ।
ਆਹੋ ਆਹੋ।
ਇਹ ਤਾਂ ਫੇਰ ਇੱਥੇ ਮਿੰਟ ਦੀ ਮਿੰਟ ਬੈਠੀ ਤੇ ਜ਼ਬਾਨ ਨੀ ਮੂੰਹ ਦੇ ਵਿੱਚ ਪਾਈ ਤੇ
ਆਹੋ, ਫਿਰ ਇੱਕੇ ਸਾਏ ਗੱਲਾਂ ਕਰੀ ਜਾਂਦੀ ਕਰੀ ਜਾਂਦੀ।
ਕਰੀ ਜਾਂਦੀ, ਅਗਲੇ ਦੀ ਤੇ ਸੁਣਦੀ ਹੈ ਨੀ ਗੀ ਤੇ।
ਹਾਂ, ਹੁਣ ਜੇ ਮੰਨ ਲਓ ਇਹਨੇ ਗੱਲ ਕੀਤੀ ਆ, ਦਵਿੰਦਰ ਦੀਦੀ ਦੀ ਗੱਲ ਕੀਤੀ ਆ ਤੇ ਕਿਸੇ ਨੂੰ ਪਤਾ ਲੱਗਾ ਵਾ?
ਆਹ ਆਪੇ ਤਾਂ ਆ ਗਈ ਆ ਵੀ ਟੈਚੀ ਭਰੇ ਜਿਹੜੀਆਂ ਸ਼ੀਸ਼ੀਆਂ ਲਿਆਂਦੀਆਂ ਮੂੰਹ ਨੂੰ ਲਾਉਣ ਵਾਲੀਆਂ ਆ, ਉਹ ਕੀਤਾ ਜੇ ਕੀਤਾ, ਤੇ ਮੈਂ ਤਾਂ ਨੀ ਸਾਹ ਹੀ ਨੀ ਲੈਂਦੀ ਗੱਲਾਂ ਕਰਦੀ।
ਆਹੋ।
ਆਹ ਐਡੀ ਚੁਗਲਖੋਰ ਹੀ ਆ ਕਿ ਹੋਰ ਕੀ ਆ, ਤੇ ਮੁੜ ਕੇ ਮੁੱਕਰ ਜਾਂਦੀ
ਹਾਂ। ਆਹੋ, ਝੱਟ ਹੀ ਕਿ ਮੁੱਕਰ ਜਾਂਦੀ ਆ ਤੇ ਤੇ ਤਾਂ ਹੀ।
ਆ। ਇਹਦਾ ਕੋਈ ਪਤਾ ਲੱਗਦਾ ਵਾ?
ਆਹੋ, ਮੈਂ ਨੀ ਬਹੁਤਾ ਮੂੰਹ ਲਾਉਣੀ ਹੁੰਨੀ ਤੇ ਮੈਂ ਤੇ ਆਸਾ ਪਾਸਾ ਹੀ ਕਰਦੀ ਹੁੰਨੀ ਇਹ ਤੋਂ।
ਚੰਗਾ ਹੋਇਆ ਤੂੰ ਨਹੀਂ ਹੈਗੀ। ਉਹ ਤਰ੍ਹਾਂ ਮੈਂ ਜਾਣ ਲੱਗੀ ਨੂੰ ਪੁੱਛਿਆ ਚਾਹ ਬਣਾਵਾਂ?
ਆਹੋ। ਹਮ।
ਨਹੀਂ ਮੈਂ ਦੁੱਧ ਰੱਖ ਕੇ ਆਈ ਆਂ। ਮੈਂ ਨਹੀਂ ਆਖਿਆ ਬਹਿ ਜਾ ਬੂਝਾ ਇਹੋ ਜਿਹੀ।
ਬੰਦਾ ਪੁੱਛੇ ਵੀ ਦੁੱਧ ਜਿਹੜਾ ਵਾ ਇੰਨੀਆਂ ਗੱਲਾਂ ਕੀਤੀਆਂ ਓਨੇ ਚਿਰ ਉਬਲਦਾ ਹੀ ਰਿਹਾ, ਉਹ ਭਾਵੇਂ ਸੜ ਕੇ ਸੁਆਹ ਹੋ ਗਿਆ ਹੋਵੇ।
ਆਹੋ ਆਹੋ, ਦੁੱਧ ਕੀਤਾ ਦੁੱਧ ਲੈਂਦੀ ਕਿ ਨਹੀਂ ਜਿਹੜੀ ਆਖਣ ਡਈ ਆ। ਮੈਂ ਇਹੋ ਹੀ ਆ ਨਾ, ਮੈਂ ਦਵਿੰਦਰ ਆਉਂਦੀ ਆ ਕੱਲੀ ਸਬਜ਼ੀ ਦੀ ਲੈ ਜਾਂਦੀ ਆ, ਜਿਹੜੀ ਸਬਜ਼ੀ ਨਹੀਂ ਘਰ ਬਣਾਉਂਦੀ ਉਹਨੇ ਕਿੱਥੋਂ ਦੁੱਧ ਪੀ ਲੈਣਾ ਹੈ?
ਹਾਂ। ਆਹੋ। ਹਾਂ।
ਤੇ ਏਦਾਂ ਦੀਆਂ ਤੇ ਉਹਦੀਆਂ ਗੱਲਾਂ ਬਾਤਾਂ ਹੀ ਆ।
ਹਾਂ।
ਐਡੀ ਚੁਗਲਖੋਰ ਵਾ ਕਿਤੇ, ਤੇ ਤੁਰੀ ਫਿਰਦੀ ਰਹਿੰਦੀ ਆ, ਉਹਦੇ ਘਰ ਚਲ ਗਈ ਆ, ਉਹਦੇ ਘਰ ਚਲ ਗਈ ਆ, ਉਹਦੇ ਘਰ। ਤੁਹਾਡੇ ਨੂੰ ਕਿਹੜਾ ਕੋਈ ਕੰਮ ਆ?
ਕੰਮ ਤੇ ਕੋਈ ਵੀ ਨੀ ਗੇ।
ਆਹ
ਹਾਂ, ਬਸ ਉਹਦਾ ਜੀਭ ਦਾ ਸਵਾਦ ਹੀ ਆ ਵੀ ਉਹਦੀਆਂ ਗੱਲਾਂ ਕਰ ਲਈਆਂ ਤੇ ਉਹਦੀਆਂ ਕਰ ਲਈਆਂ ਤੇ ਸਾਰੇ ਪਿੰਡ ਦੀ ਸੀ I D ਇਹ ਤੋਂ ਹੁੰਦੀ ਆ।
ਘਰ ਘਰ ਤੁਰੀ ਫਿਰਦੀ ਆ, ਸਾਰੇ ਪਿੰਡ ਦੀ ਸੁਣ ਲੋ ਇਹਨੂੰ, ਤੇ ਵਾਰੇ ਕਿਸੇ ਨੂੰ ਇਹ ਆਉਣ ਨਹੀਂ ਦਿੰਦੀ।
ਆਹੋ। ਸਹੀ ਗੱਲ ਆ।
ਆਹ
ਜੇ ਨਾ ਕਿਸੇ ਦੀ ਗੱਲ ਸੁ- ਪਤਾ ਕਰਨੀ ਹੋਵੇ ਨਾ ਪਿੰਡ 'ਚ ਕੀ ਹੋਇਆ ਵਾਪਰਿਆ, ਬੰਦਾ ਇਹਦੇ ਘਰ ਚੱਲ ਜਾਵੇ ਹਨਾ।
ਆਹੋ, ਇਹਦੇ ਘਰ ਚਲ ਜੇ, ਇਹ ਘਰ ਖਲੋਵੇ ਤੇ ਕੋਈ ਇਹਦੇ ਵੱਲ ਜਾਵੇ ਨਾ,
ਆਹੋ। ਵਾਕਈ ਘਰ ਤਾਂ ਹੁੰਦੀ ਨਹੀਂ ਆ ਨਾ।
ਘਰ ਤੇ ਖਲੋਂਦੀ ਨੀ ਗੀ।
ਹਾਂ।
ਇੱਥੋਂ ਉੱਠੀ ਤੇ ਉੱਥੇ, ਉੱਥੋਂ ਉੱਠੀ ਤੇ ਉੱਥੇ, ਤੇ ਕਿਸੇ ਨੂੰ ਵਾਰੇ ਤੇ ਆਉਣ ਨੀ ਦਿੰਦੀ।
ਹਾਂ।
ਆਹੋ, ਹਣੀ ਆਂਦੀ ਮੈਂ ਦਵਿੰਦਰ ਨਾਲ ਵੀ, ਦਵਿੰਦਰ ਮੇਰੇ ਨਾਲ ਲੜੀ, ਦਵਿੰਦਰ ਕੀ ਲੜੀ, ਲੱਗੀ ਲੜ ਕੇ ਤੇ ਇਹ ਆਈ ਹੋਣੀ।
ਆਹੋ, ਇਹ ਲੜ ਕੇ ਆਈ ਹੋਣੀ ਆ।
ਆਹ
ਹਮ, ਪਰ ਇਹ ਵੀ ਲੜਨ ਦਾ ਵੀ ਇਹਦਾ ਇਦਾਂ ਦਾ ਹੀ ਆ, ਕਈ ਵਾਰ ਗੱਲਾਂ ਤੋਂ ਹਾਸਾ ਹੀ ਆਉਂਦਾ ਵਾ।
ਹਾਂ ਇਹ ਤਾਂ ਹੈ।
ਹਨਾ, ਗੱਲਾਂ ਕਰੀ ਜਾਂਦੀ ਕਰੀ ਜਾਂਦੀ ਤੇ ਹਾਸਾ ਵੀ ਆਈ ਜਾਂਦਾ ਵਾ। ਪਰ ਇਹ ਆ ਵੀ ਗੱਲ ਘੁੰਮਣ ਦੀ ਗੱਲ ਹੁੰਦੀ ਆ ਵੀ ਘੁਮਾ ਵੀ ਝੱਟ ਹੀ ਦਿੰਦੀ ਆ।
ਹਾਂ ਝਾਟੀ ਝਾਟੀ ਇੱਥੋਂ ਸੁਣੀ ਤੇ ਉੱਥੇ ਭਾਵੇਂ ਤੁਰੀ ਤੁਰੀ ਜਾਂਦੀ ਹੁਣ ਆੜੀਆਂ ਇੱਥੇ ਕਰਕੇ ਗਈ ਹੈ, ਭਾਵੇਂ ਉੱਥੇ ਕਰ ਜੇ ਕਿਸੇ ਦੇ ਨਾਲ।
ਆਹੋ। ਆਹੋ, ਜਿਹੜੀਆਂ ਤੁਸੀਂ ਗੱਲਾਂ ਕੀਤੀਆਂ ਹੋਣੀਆਂ ਵਾ ਉਹਦਾ ਭਾਵੇਂ ਅਹ, ਪਤਾ ਨੀ ਕੀ ਧੁੰਮ ਜਾਣੀਆਂ ਕੱਲ ਨੂੰ।
ਉਹਦਾ ਸਿਰ ਕੀ ਧੁੰਮ ਜਾਣੀਆਂ, ਕੀ ਇਹਨੇ ਕਰ ਜਾਣੀ ਆ।
ਹਨਾ। ਆਹੋ।
ਚਲੋ
ਚੱਲ ਤੁਸੀਂ ਤਾਂ ਵਾਰੇ ਆ ਲੋਗੇ ਤੇ ਮੇਰੇ ਤੋਂ ਤਾਂ ਨਹੀਂ ਆਇਆ ਜਾਣਾ। ਇਹ ਨਾ।
ਵਾਰੇ ਮੈਂ ਕੀ ਆਉਣਾ, ਮੈਨੂੰ ਤੇ ਉਹਨੇ ਕੂਣ ਨਹੀਂ ਦਿੱਤਾ ਤੇ।
ਆਹ ਮੈਂ ਵੇਖਣ ਹੀ ਡਈ ਸੀਗੀ, ਮੈਂ ਤੇ ਇੱਥੋਂ ਨਾ ਤਾਂ ਤਾਂ ਹੋ ਹੋ ਕੇ ਵੇਖਣ ਡਈ ਸੀ ਵੀ ਹੁਣ ਉੱਠ ਕੇ ਜਾਂਦੀ, ਹੁਣ ਉੱਠ ਕੇ ਜਾਂਦੀ ਆ।
ਆਹੋ ਉਹਨੇ ਤੇਰਾ ਪੁੱਛਿਆ ਹੀ ਨਹੀਂ ਮੈਨੂੰ ਵੀ ਗੋਪੀ ਕਿੱਥੇ ਗਈ, ਆਪਣੀਆਂ ਹੀ ਮਾਰ ਮੂਰ ਕੇ ਜੱਬਲੀਆਂ ਤੇ ਗਾਂਹ ਗਈ ਆ।
ਆਹੋ, ਏਦਾਂ ਨੀ ਉਹ ਸੋਚਦੀ ਹੁੰਦੀ।
ਵੀ ਪੁੱਛਿਆ ਹੀ ਨਹੀਂ ਉਹਨੇ ਕਿੱਥੇ ਗਈ ਆ, ਕੀ ਆ ਕੀ ਨਹੀਂ।
ਆਹੋ, ਉਹਨੂੰ ਪੁੱਛਣ ਦੀ ਲੋੜ ਹੀ ਨੀ ਉਹਨੂੰ ਤੇ। ਹਾਂ।
ਚਲੋ ਇਸ ਤਰ੍ਹਾਂ ਦੇ ਕਈਆਂ ਦੇ ਸੁਭਾਅ ਹੁੰਦੇ ਆ।
ਸਹੀ ਗੱਲ ਆ।
ਆਹੋ ਉਹਦੀ ਸੁਭਾਅ ਹੀ ਇਹਦਾ ਇਸ ਤਰ੍ਹਾਂ ਦਾ।
ਹਮ, ਚਲੋ ਆ ਜਾਓ ਆਪਾਂ ਚਾਹ ਚੂਹ ਬਣਾਈਏ ਤੇ ਪੀਏ।
ਚਲੋ ਚੰਗਾ।